ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਨਵੀਨ ਹੈ। ਮੈਂ ਮਿਡਲ ਕਲਾਸ ਫੈਮਿਲੀ ਨਾਲ ਸੰਬੰਧ ਰੱਖਦਾ ਹਾਂ। ਮੇਰੀ ਮਾਂ ਨੂੰ ਮੇਰੇ ਵਿਆਹ ਦਾ ਬੜਾ ਹੀ ਅਰਮਾਨ ਸੀ। ਹਰ ਦੂਜੇ ਤੀਜੇ ਦਿਨ ਕੁੜੀ ਦੇਖਣ ਚਲੀ ਜਾਂਦੀ ਸੀ, ਪਰ ਉਹਨਾਂ ਨੂੰ ਮੇਰੇ ਹਿਸਾਬ ਦੀ ਕੋਈ ਕੁੜੀ ਪਸੰਦ ਨਹੀਂ ਹੁੰਦੀ ਸੀ। ਆਪਣੀ ਮਾਂ ਦੀ ਨਿਗਾਹ ਵਿੱਚ ਮੈਂ ਕਿਸੇ ਹੀਰੋ ਤੋਂ ਘੱਟ ਨਹੀਂ ਸੀ ਤੇ ਉਹਨਾਂ ਨੂੰ ਆਪਣੀ ਨੂੰਹ ਵੀ ਖੂਬਸੂਰਤ ਚਾਹੀਦੀ ਸੀ। ਨਾ ਜਾਣੇ ਉਹ ਕਿੰਨੀਆਂ ਕੁੜੀਆਂ ਨੂੰ ਰਿਜੈਕਟ ਕਰ ਚੁੱਕੀ ਸੀ ਤੇ ਅਜੇ ਤੱਕ ਉਹਨਾਂ ਨੂੰ ਕੋਈ ਕੁੜੀ ਪਸੰਦ ਨਹੀਂ ਆਈ ਸੀ। ਮੈਂ ਕਿੰਨੀ ਵਾਰ ਮਾਂ ਨੂੰ ਸਮਝਾ ਚੁੱਕਿਆ ਸੀ ਕਿ ਮਾਂ, ਪਹਿਲਾਂ ਕੁੜੀ ਦੀ ਫੋਟੋ ਦੇਖ ਲਿਆ ਕਰੋ, ਜੇਕਰ ਕੁੜੀ ਪਸੰਦ ਆ ਜਾਵੇ ਤਾਂ ਹੀ ਉਹਨਾਂ ਦੇ ਘਰ ਜਾਇਆ ਕਰੋ। ਇਸ ਤਰ੍ਹਾਂ ਹਰ ਕੁੜੀ ਨੂੰ ਰਿਜੈਕਟ ਕਰਨਾ ਚੰਗੀ ਗੱਲ ਨਹੀਂ ਆ। ਇਸ ਗੱਲ ਤੇ ਮੇਰੀ ਮਾਂ ਮੈਨੂੰ ਘੂਰਦੀ ਤੇ ਕਹਿੰਦੀ ਕਿ ਤੂੰ ਆਪਣੀ ਜ਼ੁਬਾਨ ਬੰਦ ਰੱਖ, ਮੈਂ ਖੁਦ ਹੀ ਆਪਣੇ ਹਿਸਾਬ ਨਾਲ ਕੁੜੀ ਲੱਭ ਲਵਾਂਗੀ ਤੇ ਇੱਕ ਦਿਨ ਮੈਨੂੰ ਮੇਰੀ ਮਨਪਸੰਦ ਕੁੜੀ ਜਲਦੀ ਹੀ ਮਿਲ ਜਾਵੇਗੀ। ਨਾ ਜਾਣੇ ਕਿੰਨੇ ਰਿਸ਼ਤੇ ਕਰਵਾਉਣ ਵਾਲਿਆਂ ਨੂੰ ਮੇਰੀ ਮਾਂ ਨੇ ਕਿਹਾ ਹੋਇਆ ਸੀ ਤੇ ਹਰ ਦੂਜੇ ਤੀਜੇ ਦਿਨ ਕੁੜੀ ਨੂੰ ਦੇਖਣ ਚਲੀ ਜਾਂਦੀ ਸੀ। ਅੱਜ ਵੀ ਉਹ ਇੱਕ ਕੁੜੀ ਨੂੰ ਦੇਖ ਕੇ ਆਈ ਸੀ। ਕਹਿਣ ਲੱਗੀ, ਕੁੜੀ ਤਾਂ ਬਹੁਤ ਹੀ ਸੋਹਣੀ ਆ, ਗੋਲ ਮਟੋਲ ਆ, ਭਰਿਆ ਹੋਇਆ ਸਰੀਰ ਆ। ਮੈਨੂੰ ਤਾਂ ਇੱਦਾਂ ਦੀਆਂ ਕੁੜੀਆਂ ਹੀ ਪਸੰਦ ਹਨ। ਜ਼ੀਰੋ ਫਿਗਰ ਦੇ ਨਾਮ ਤੇ ਸੁੱਕੀ ਹੱਡੀ ਵਾਲੀਆਂ ਕੁੜੀਆਂ ਮੈਨੂੰ ਬਿਲਕੁਲ ਵੀ ਪਸੰਦ ਨਹੀਂ ਹਨ। ਬਸ ਉਸਦਾ ਰੰਗ ਥੋੜ੍ਹਾ ਜਿਹਾ ਸਾਂਵਲਾ ਹੈ, ਪਰ ਕੋਈ ਗੱਲ ਨਹੀਂ, ਤੇਰਾ ਰੰਗ ਵੀ ਤਾਂ ਇੱਦਾਂ ਦਾ ਹੀ ਆ, ਉਸਦਾ ਤਾਂ ਫਿਰ ਵੀ ਥੋੜ੍ਹਾ ਜਿਹਾ ਸਾਫ਼ ਆ। ਮੈਂ ਚੁੱਪ ਕਰਕੇ ਆਪਣੀ ਮਾਂ ਦੀਆਂ ਗੱਲਾਂ ਸੁਣਦਾ ਰਿਹਾ ਤੇ ਮੈਂ ਵੀ ਕੋਈ ਬਹੁਤ ਜ਼ਿਆਦਾ ਖੂਬਸੂਰਤ ਗੋਰਾ ਚਿੱਟਾ ਨਹੀਂ ਸੀ, ਪਰ ਠੀਕ ਠਾਕ ਸੀ। ਜਦੋਂ ਤਿਆਰ ਹੁੰਦਾ ਤਾਂ ਦਸਾਂ ਲੋਕਾਂ ਵਿੱਚੋਂ ਮੈਂ ਅਲੱਗ ਹੀ ਨਜ਼ਰ ਆਉਂਦਾ ਸੀ। ਉਂਝ ਇਹ ਗੱਲ ਤਾਂ ਮੰਨਣੀ ਪਵੇਗੀ ਕਿ ਇਨਸਾਨ ਜਿੱਦਾਂ ਦਾ ਵੀ ਹੋਵੇ, ਉਸ ਨੂੰ ਆਪਣਾ ਆਪ ਹੀ ਵਧੀਆ ਲੱਗਦਾ। ਦੂਜਾ ਉਸਦੇ ਬਾਰੇ ਵਿੱਚ ਕੀ ਖਿਆਲ ਕਰਦਾ, ਉਸ ਨੂੰ ਕੋਈ ਫਰਕ ਨਹੀਂ ਪੈਂਦਾ। ਤੇ ਮੈਂ ਆਪਣੇ ਘਰ ਵਿੱਚ ਸਭ ਤੋਂ ਛੋਟਾ ਸੀ। ਮੇਰਾ ਵੱਡਾ ਭਰਾ ਮੇਰੀ ਮਾਂ ਦਾ ਕਮਾਊ ਪੁੱਤ ਸੀ। ਬਸ ਮੈਂ ਹੀ ਇੱਕ ਨਿਕੰਮਾ ਸੀ। ਇੱਦਾਂ ਦੀ ਗੱਲ ਨਹੀਂ ਸੀ ਕਿ ਮੈਂ ਕੋਈ ਕੰਮ ਨਹੀਂ ਕਰਦਾ ਸੀ। ਮੈਂ ਜੌਬ ਕਰਦਾ ਸੀ, ਪਰ ਮੇਰੀ ਤਨਖਾਹ ਬਹੁਤ ਘੱਟ ਸੀ ਕਿ ਅੱਜ ਦੇ ਮਹਿੰਗਾਈ ਦੇ ਜ਼ਮਾਨੇ ਵਿੱਚ ਗੁਜ਼ਾਰਾ ਹੋ ਜਾਵੇ। ਦੂਜੇ ਪਾਸੇ ਮੇਰੀ ਮਾਂ ਨੂੰ ਕੁੜੀਆਂ ਪਸੰਦ ਨਹੀਂ ਆਉਂਦੀਆਂ ਸੀ ਤੇ ਜੇ ਕੋਈ ਕੁੜੀ ਮਾਂ ਨੂੰ ਪਸੰਦ ਆ ਜਾਂਦੀ ਤਾਂ ਜਦੋਂ ਉਹ ਮੈਨੂੰ ਦੇਖਣ ਆਉਂਦੇ ਤਾਂ ਮੇਰੀ ਤਨਖਾਹ ਬਾਰੇ ਸੁਣ ਕੇ ਰਿਸ਼ਤੇ ਤੋਂ ਮਨ੍ਹਾ ਕਰਕੇ ਚਲੇ ਜਾਂਦੇ। ਪਤਾ ਨਹੀਂ ਉਹਨਾਂ ਲੋਕਾਂ ਨੂੰ ਸਿਰਫ ਮੇਰੀ ਤਨਖਾਹ ਹੀ ਕਿਉਂ ਨਜ਼ਰ ਆਉਂਦੀ ਸੀ। ਮੈਂ ਕਿੰਨਾ ਖੁਸ਼ ਸ਼ਕਲ ਵਾਲਾ ਮੁੰਡਾ ਸੀ, ਇਹ ਕਿਸੇ ਨੂੰ ਨਜ਼ਰ ਨਹੀਂ ਆਉਂਦਾ ਸੀ। ਖੈਰ, ਜਿੱਦਾਂ ਵੀ ਕਰਕੇ ਮੇਰੀ ਮਾਂ ਨੂੰ ਇੱਕ ਕੁੜੀ ਪਸੰਦ ਆ ਗਈ, ਜੋ ਕਿ ਇੱਕ ਬੈਂਕ ਵਿੱਚ ਨੌਕਰੀ ਕਰਦੀ ਸੀ। ਉਸ ਦੀ ਤਨਖਾਹ ਵੀ ਬਹੁਤ ਵਧੀਆ ਸੀ। ਮੇਰੀ ਮਾਂ ਦੇ ਕਹਿਣ ਦੇ ਅਨੁਸਾਰ ਬਹੁਤ ਹੀ ਸ਼ਰੀਫ ਤੇ ਮਾਸੂਮ ਬੱਚੀ ਸੀ। ਮੇਰੀ ਮਾਂ ਤਾਂ ਉਸ ਦੇ ਹੀ ਗੁਣ ਗਾ ਰਹੀ ਸੀ। ਮੈਂ ਕਿਹਾ, ਮਾਂ, ਮੈਨੂੰ ਕਿਸੇ ਗੱਲ ਤੋਂ ਕੋਈ ਇਤਰਾਜ਼ ਨਹੀਂ, ਪਰ ਤੁਸੀਂ ਜਾਣਦੇ ਹੋ ਕਿ ਮੈਨੂੰ ਬਸ ਇੱਕ ਹੀ ਗੱਲ ਬੁਰੀ ਲੱਗਦੀ ਆ ਤੇ ਉਹ ਇੱਕ ਇਹ ਹੈ ਕਿ ਕੁੜੀ ਮੋਟੀ ਨਾ ਹੋਵੇ। ਇਹ ਗੱਲ ਸੁਣ ਕੇ ਮੇਰੀ ਮਾਂ ਨੇ ਪੁੱਠਾ ਹੱਥ ਮਾਰਿਆ, ਕਹਿਣ ਲੱਗੀ, ਨਹੀਂ ਆ ਇੰਨੀ ਮੋਟੀ, ਵਧੀਆ ਖਾਂਦੇ ਪੀਂਦੇ ਖਾਨਦਾਨ ਦੀ ਆ, ਇਸ ਕਰਕੇ ਥੋੜ੍ਹੀ ਜਿਹੀ ਗੋਲ ਮੋਲ ਆ। ਮੈਂ ਮਾਂ ਦੀ ਗੱਲ ਸੁਣ ਕੇ ਆਪਣੀ ਭਾਬੀ ਵੱਲ ਦੇਖਿਆ। ਮੈਂ ਕਿਹਾ, ਭਾਬੀ, ਤੁਸੀਂ ਦੱਸੋ ਕਿੱਦਾਂ ਦੀ ਆ ਕੁੜੀ? ਮੇਰੀ ਭਾਬੀ ਨੇ ਕਿਹਾ, ਨਹੀਂ।
ਉਹਨਾਂ ਨੇ ਮਾਂ ਵੱਲ ਦੇਖਿਆ। ਮਾਂ ਨੇ ਨਾ ਜਾਣੇ ਉਹਨਾਂ ਨੂੰ ਕੀ ਇਸ਼ਾਰਾ ਕੀਤਾ, ਕਹਿਣ ਲੱਗੀ, ਜੋ ਮੰਮੀ ਕਹਿ ਰਹੀ ਆ ਸਭ ਉੱਦਾਂ ਹੀ ਆ। ਮੈਂ ਜ਼ਿਆਦਾ ਧਿਆਨ ਨਾਲ ਨਹੀਂ ਦੇਖਿਆ ਸੀ, ਪਰ ਖਾਣ ਦਾ ਜਿੰਨਾ ਵੀ ਸਮਾਨ ਬਣਾਇਆ ਸੀ, ਨੀਲਮ ਨੇ ਆਪਣੇ ਹੱਥ ਨਾਲ ਬਣਾਇਆ ਸੀ। ਉਸਦੇ ਹੱਥਾਂ ਵਿੱਚ ਬਹੁਤ ਹੀ ਸਵਾਦ ਆ। ਮੇਰੀ ਮਾਂ ਵੀ ਪਿੱਛੇ ਰਹਿਣ ਵਾਲੀ ਨਹੀਂ ਸੀ, ਕਹਿਣ ਲੱਗੀ, ਇੱਕ ਤਾਂ ਕੁੜੀ ਨੌਕਰੀ ਕਰਦੀ ਆ, ਪੈਸੇ ਕਮਾਉਂਦੀ ਆ ਤੇ ਨਾਲ ਹੀ ਘਰ ਦੇ ਕੰਮ ਵੀ ਆਉਂਦੇ ਆ, ਹੋਰ ਕੀ ਚਾਹੀਦਾ। ਪਤਾ ਨਹੀਂ ਕਿਉਂ ਆਪਣੀ ਭਾਬੀ ਤੇ ਮਾਂ ਦੇ ਇਸ਼ਾਰੇ ਮੇਰੇ ਦਿਲ ਨੂੰ ਸਕੂਨ ਨਹੀਂ ਦੇ ਰਹੇ ਸੀ। ਕੁੜੀ ਵਾਲੇ ਵੀ ਮੇਰੀ ਘੱਟ ਤਨਖਾਹ ਦੇ ਬਾਵਜੂਦ ਮੈਨੂੰ ਪਸੰਦ ਕਰਕੇ ਜਾ ਚੁੱਕੇ ਸੀ ਤੇ ਮੇਰੀ ਮਾਂ ਨੂੰ ਵੀ ਕੁੜੀ ਵਿੱਚ ਕੋਈ ਕਮੀ ਨਜ਼ਰ ਨਹੀਂ ਆ ਰਹੀ ਸੀ। ਤਾਂ ਰਿਸ਼ਤਾ ਪੱਕਾ ਹੋ ਗਿਆ। ਰਿਸ਼ਤਾ ਪੱਕਾ ਹੋਣ ਤੋਂ ਬਾਅਦ ਮੇਰੀ ਪਹਿਲੀ ਇੱਛਾ ਇਹੀ ਸੀ ਕਿ ਮੈਂ ਉਸ ਕੁੜੀ ਨੂੰ ਦੇਖਣਾ ਚਾਹੁੰਦਾ ਹਾਂ, ਪਰ ਮੇਰੀ ਮਾਂ ਕਹਿਣ ਲੱਗੀ ਕਿ ਕੁੜੀ ਵਾਲਿਆਂ ਦੇ ਘਰ ਇਹ ਰਿਵਾਜ਼ ਨਹੀਂ ਆ ਕਿ ਮੁੰਡਾ ਕੁੜੀ ਇਕੱਲੇ ਵਿੱਚ ਮਿਲਣ। ਮੈਂ ਕਿਹਾ, ਇਕੱਲੇ ਵਿੱਚ ਨਾ ਸਹੀ, ਪਰ ਮੈਂ ਸਭ ਦੇ ਸਾਹਮਣੇ ਤਾਂ ਉਸ ਨੂੰ ਦੇਖ ਸਕਦਾ ਹਾਂ। ਇਸ ਗੱਲ 'ਤੇ ਮੇਰੀ ਮਾਂ ਨੇ ਮਨ੍ਹਾ ਕਰ ਦਿੱਤਾ। ਫਿਰ ਮੈਂ ਕਿਹਾ, ਠੀਕ ਆ, ਉਸਦੀ ਕੋਈ ਫੋਟੋ ਤਾਂ ਦਿਖਾ ਸਕਦੇ ਹੋ। ਇਸ ਗੱਲ 'ਤੇ ਵੀ ਮੇਰੀ ਮਾਂ ਨੇ ਮੈਨੂੰ ਕਈ ਗੱਲਾਂ ਸੁਣਾਈਆਂ। ਕਹਿਣ ਲੱਗੀ, ਕੁੜੀ ਦੇ ਘਰ ਦਾ ਮਾਹੌਲ ਬਹੁਤ ਹੀ ਪੁਰਾਣੇ ਖਿਆਲ ਦਾ। ਉਸਦੇ ਪਿਓ ਤੇ ਭਰਾ ਨੂੰ ਇਹ ਗੱਲ ਬਿਲਕੁਲ ਵੀ ਪਸੰਦ ਨਹੀਂ ਕਿ ਵਿਆਹ ਤੋਂ ਪਹਿਲਾਂ ਮੁੰਡਾ ਉਹਨਾਂ ਦੀ ਕੁੜੀ ਦੀ ਫੋਟੋ ਵੀ ਦੇਖੇ। ਮੈਨੂੰ ਬਹੁਤ ਹੈਰਾਨੀ ਹੋਈ। ਮੈਂ ਕਿਹਾ, ਮਾਂ, ਇਹ ਕੀ ਗੱਲ ਹੋਈ, ਤੁਸੀਂ ਕਿਸ ਜ਼ਮਾਨੇ ਵਿੱਚ ਜੀ ਰਹੇ ਹੋ? ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਇੱਦਾਂ ਕੋਈ ਨਹੀਂ ਕਰਦਾ। ਮੇਰੀ ਮਾਂ ਕਹਿਣ ਲੱਗੀ, ਤੂੰ ਕੁੜੀ ਨੂੰ ਦੇਖ ਕੇ ਕੀ ਕਰਨਾ, ਕੀ ਤੈਨੂੰ ਆਪਣੀ ਮਾਂ ਤੇ ਆਪਣੀ ਭਾਬੀ 'ਤੇ ਵਿਸ਼ਵਾਸ ਨਹੀਂ? ਮੇਰੀ ਜਿੱਦ ਨੂੰ ਦੇਖਦੇ ਹੋਏ ਭਾਬੀ ਕਹਿਣ ਲੱਗੀ, ਮਾਂ ਜੀ, ਠੀਕ ਆ, ਜੇਕਰ ਇਸਨੇ ਫੋਟੋ ਦੇਖਣੀ ਆ ਤਾਂ ਮੈਂ ਭੇਜ ਦੇਵਾਂਗੀ, ਉਸ ਤੋਂ ਆਪਣੇ ਨੰਬਰ ਤੋਂ ਮੰਗਵਾ ਲਵਾਂਗੇ। ਅਗਲੇ ਦਿਨ ਮੇਰੇ ਫੋਨ 'ਤੇ ਭਾਬੀ ਨੇ ਕੁੜੀ ਦੀ ਫੋਟੋ ਮੰਗਵਾਈ ਸੀ। ਉਹ ਕੁੜੀ ਤਾਂ ਬਹੁਤ ਹੀ ਪਿਆਰੀ, ਖੂਬਸੂਰਤ ਤੇ ਪਤਲੀ ਸੀ। ਹਾਂ, ਬਸ ਉਸਦਾ ਮੂੰਹ ਥੋੜ੍ਹਾ ਜਿਹਾ ਗੋਲ ਸੀ। ਮੈਂ ਕਿਹਾ, ਇਹ ਤਾਂ ਠੀਕ ਆ, ਮੈਂ ਤਾਂ ਉਹੀ ਡਰ ਰਿਹਾ ਸੀ। ਮੈਂ ਇਸ ਫੋਟੋ ਵਾਲੀ ਕੁੜੀ ਦੇ ਸੁਪਨੇ 3 ਮਹੀਨੇ ਤੱਕ ਅੱਖਾਂ ਵਿੱਚ ਸਜਾਏ ਸੀ। ਮੈਂ ਤਾਂ ਮਨ ਹੀ ਮਨ ਉਸ ਦਾ ਦੀਵਾਨਾ ਹੋ ਗਿਆ ਸੀ। ਮੇਰੇ ਸਹੁਰੇ ਵਾਲਿਆਂ ਨੇ ਬਹੁਤ ਵਧੀਆ ਹਾਲ ਬੁੱਕ ਕੀਤਾ ਸੀ ਵਿਆਹ ਦੇ ਲਈ ਤੇ ਮੇਰੀ ਮਾਂ ਦੱਸ ਰਹੀ ਸੀ ਕਿ ਦਾਜ ਵੀ ਬਹੁਤ ਵਧੀਆ ਦੇ ਰਹੇ ਹਨ ਤੇ ਲੋਕਾਂ ਨੂੰ ਪਤਾ ਹੈ ਕਿ ਕੁੜੀ ਕਮਾਊ ਆ, ਮੇਰੇ ਮੁੰਡੇ ਦੀ ਤਰ੍ਹਾਂ ਨਿਕੰਮੀ ਨਹੀਂ ਹੈ। ਇਸ ਤੋਂ ਪਹਿਲਾਂ ਮੈਂ ਕੋਈ ਜਵਾਬ ਦਿੰਦਾ, ਭਾਬੀ ਕਹਿਣ ਲੱਗੀ, ਮੰਮੀ, ਬੱਸ ਵੀ ਕਰੋ, ਕਿਉਂ ਇਸ ਵਿਚਾਰੇ ਦੇ ਪਿੱਛੇ ਪਏ ਹੋ? ਇੰਨਾ ਵੀ ਨਿਕੰਮਾ ਨਹੀਂ, 25,000 ਤੱਕ ਕਮਾਉਂਦਾ ਹੈ, ਕੁਝ ਇਸ ਦੀ ਪਤਨੀ ਕਮਾਵੇਗੀ ਤੇ ਘਰ ਵਧੀਆ ਚੱਲ ਜਾਵੇਗਾ। ਮੈਂ ਵੀ ਖੁਸ਼ ਸੀ ਕਿ ਮੇਰੀ ਖੂਬਸੂਰਤ ਪਤਨੀ ਤੇ ਸਮਾਰਟ ਸੀ ਤੇ ਕੰਮ ਵੀ ਕਰਦੀ ਸੀ। ਮੈਨੂੰ ਇੱਦਾਂ ਲੱਗ ਰਿਹਾ ਸੀ ਜਿੱਦਾਂ ਮੇਰੀ ਲਾਟਰੀ ਲੱਗ ਗਈ ਹੋਵੇ। ਮੈਂ ਬਹੁਤ ਹੀ ਖੁਸ਼ੀ ਅੰਦਾਜ਼ ਨਾਲ ਬਰਾਤ ਲੈ ਕੇ ਹਾਲ ਵਿੱਚ ਪਹੁੰਚਿਆ ਸੀ। ਕੁੜੀ ਬਰਾਈਡਲ ਰੂਮ ਵਿੱਚ ਸੀ। ਮੇਰੇ ਤਾਂ ਚਿਹਰੇ ਤੋਂ ਮੁਸਕਰਾਹਟ ਗਾਇਬ ਨਹੀਂ ਹੋ ਰਹੀ ਸੀ, ਕਿਉਂਕਿ ਕੁਝ ਸਮੇਂ ਬਾਅਦ ਹੀ ਉਹ ਹਸੀਨ ਪਰੀ ਆਉਣ ਵਾਲੀ ਸੀ। ਪਰ ਕੁਝ ਸਮੇਂ ਬਾਅਦ ਜਦੋਂ ਉਹ ਤਿਆਰ ਹੋ ਕੇ ਆਪਣੀਆਂ ਸਹੇਲੀਆਂ ਦੇ ਨਾਲ ਥੋੜ੍ਹੀ-ਥੋੜ੍ਹੀ ਮੁਸਕਰਾਹਟ ਦੇ ਨਾਲ ਸਟੇਜ ਦੇ ਵੱਲ ਵਧ ਰਹੀ ਸੀ ਤਾਂ ਉਸ ਨੂੰ ਦੇਖ ਕੇ ਜਿੱਦਾਂ ਮੇਰੇ ਹੋਸ਼ ਉੱਡ ਗਏ, ਕਿਉਂਕਿ ਇਹ ਉਹ ਕੁੜੀ ਤਾਂ ਕਿਸੇ ਪਾਸਿਓਂ ਵੀ ਨਹੀਂ ਲੱਗ ਰਹੀ ਸੀ। ਇੰਨਾ ਭਾਰੀ ਸਰੀਰ, ਉਸ ਨੂੰ ਦੇਖ ਕੇ ਤਾਂ ਮੈਂ ਸਾਹ ਲੈਣਾ ਹੀ ਭੁੱਲ ਗਿਆ। ਬਹੁਤ ਹੀ ਮੋਟੀ ਸੀ ਤੇ ਵਿਆਹ ਦੇ ਲਹਿੰਗੇ ਵਿੱਚ ਤਾਂ ਹੋਰ ਵੀ ਜ਼ਿਆਦਾ ਮੋਟੀ ਲੱਗ ਰਹੀ ਸੀ।
ਚਿਹਰੇ ਤੇ ਬਹੁਤ ਜ਼ਿਆਦਾ ਮੇਕਅਪ ਕਰਿਆ ਹੋਇਆ ਸੀ। ਜਦੋਂ ਉਹ ਮੇਰੇ ਕੋਲ ਆ ਕੇ ਬੈਠੀ ਤਾਂ ਮੇਰੇ ਤਾਂ ਅੱਧੀ ਜਾਨ ਨਿਕਲ ਗਈ। ਮੈਂ ਇੱਕ ਵਾਰ ਆਪਣੀ ਭਾਬੀ ਤੇ ਮਾਂ ਵੱਲ ਦੇਖਿਆ, ਜੋ ਦੋਵੇਂ ਹੀ ਮੁਸਕਰਾ ਰਹੀਆਂ ਸੀ ਤੇ ਉਸ ਕੁੜੀ ਦੀ ਤਾਰੀਫ਼ ਕਰ ਰਹੀਆਂ ਸੀ। ਮੇਰਾ ਦਿਲ ਕਰ ਰਿਹਾ ਸੀ ਕਿ ਜੋ ਫੁੱਲਾਂ ਦੇ ਹਾਰ ਮੇਰੀ ਸੱਸ ਨੇ ਮੈਨੂੰ ਪਾਏ ਸੀ, ਉਹ ਉੱਥੇ ਹੀ ਲਾਹ ਕੇ ਸੁੱਟ ਦੇਵਾਂ ਤੇ ਉੱਥੋਂ ਚਲਿਆ ਜਾਵਾਂ। ਉਸ ਸਮੇਂ ਬਹੁਤ ਹੀ ਗੁੱਸੇ ਵਿੱਚ ਬੈਠਾ ਸੀ। ਮੈਂ ਇੱਕ ਸਾਂਵਲੇ ਜਾਂ ਕਾਲੇ ਰੰਗ ਦੀ ਕੁੜੀ ਦੇ ਨਾਲ ਜ਼ਿੰਦਗੀ ਗੁਜ਼ਾਰ ਸਕਦਾ ਸੀ, ਪਰ ਇੰਨੀ ਮੋਟੀ ਕੁੜੀ ਦੇ ਨਾਲ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ ਸੀ। ਕੁਝ ਸਮੇਂ ਬਾਅਦ ਹੀ ਖਾਣਾ ਲੱਗ ਗਿਆ, ਪਰ ਮੈਂ ਕੁਝ ਵੀ ਨਹੀਂ ਖਾਧਾ। ਮੇਰੀ ਸੱਸ ਨੇ ਮੈਨੂੰ ਬਹੁਤ ਹੀ ਵਧੀਆ ਬ੍ਰੈਂਡ ਦੀ ਬਹੁਤ ਕੀਮਤੀ ਘੜੀ ਪਾਈ ਸੀ। ਮੇਰੀ ਮਾਂ ਨੂੰ ਸੋਨੇ ਦੇ ਝੁਮਕੇ ਦਿੱਤੇ ਤੇ ਮੇਰੀ ਭਾਬੀ ਨੂੰ ਵੀ ਸੋਨੇ ਦੀ ਚੈਨ ਦਿੱਤੀ ਸੀ। ਕੁੜੀ ਨੇ ਵੀ ਬਹੁਤ ਗਹਿਣੇ ਪਾਏ ਹੋਏ ਸੀ। ਮੇਰੀ ਮਾਂ ਤਾਂ ਇਹ ਸਭ ਦੇਖ ਕੇ ਨਿਹਾਲ ਹੋ ਰਹੀ ਸੀ, ਪਰ ਮੈਂ ਸੋਚ ਲਿਆ ਸੀ ਕਿ ਮੈਂ ਕਦੇ ਵੀ ਇਸ ਕੁੜੀ ਨੂੰ ਨਹੀਂ ਅਪਣਾਵਾਂਗਾ। ਵਿਦਾਈ ਤੋਂ ਬਾਅਦ ਅਸੀਂ ਘਰ ਪਹੁੰਚੇ। ਮੇਰੀ ਭਾਬੀ ਨੇ ਕੁੜੀ ਨੂੰ ਮੇਰੇ ਕਮਰੇ ਵਿੱਚ ਲਿਜਾ ਕੇ ਛੱਡ ਦਿੱਤਾ। ਮੇਰੀ ਮਾਂ ਕਹਿਣ ਲੱਗੀ, ਬਹੁਤ ਥੱਕ ਗਈ ਹੋਵੇਗੀ, ਬਹੁਤ ਵਧੀਆ ਖਾਣਾ ਸੀ ਕੁੜੀ ਵਾਲਿਆਂ ਦਾ, ਸਭ ਕੁਝ ਬਹੁਤ ਵਧੀਆ ਇੱਜ਼ਤ ਨਾਲ ਹੋ ਗਿਆ। ਇਹ ਕਹਿ ਕੇ ਕਹਿਣ ਲੱਗੀ, ਚਲੋ ਸਾਰੇ ਆਪਣੇ ਆਪਣੇ ਕਮਰੇ ਵਿੱਚ ਜਾਓ। ਪਰ ਮੈਂ ਉੱਥੇ ਹੀ ਬੈਠਾ ਰਿਹਾ। ਮੇਰੀ ਮਾਂ ਨੇ ਜਦੋਂ ਮੈਨੂੰ ਉੱਥੇ ਹੀ ਗੁੱਸੇ ਵਿੱਚ ਬੈਠੇ ਹੋਏ ਦੇਖਿਆ ਤਾਂ ਕਹਿਣ ਲੱਗੀ, ਤੂੰ ਮੂੰਹ ਫੁਲਾ ਕੇ ਕਿਉਂ ਬੈਠਾ ਹੈ, ਜਾ ਤੇਰੀ ਵਹੁਟੀ ਤੇਰਾ ਇੰਤਜ਼ਾਰ ਕਰ ਰਹੀ ਹੋਵੇਗੀ। ਮੈਂ ਕਿਹਾ, ਵਹੁਟੀ ਇਸ ਤਰ੍ਹਾਂ ਦੀ ਹੁੰਦੀ ਆ, ਇਹ ਤਾਂ ਪੂਰਾ ਢੋਲ ਆ। ਮੰਮੀ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਮੈਨੂੰ ਮੋਟੀਆਂ ਕੁੜੀਆਂ ਨਹੀਂ ਪਸੰਦ, ਮੇਰੇ ਲਈ ਕਿਸੇ ਮੋਟੀ ਕੁੜੀ ਨੂੰ ਪਸੰਦ ਨਾ ਕਰਿਓ। ਮੇਰੀ ਗੱਲ ਸੁਣ ਕੇ ਮੇਰੀ ਮਾਂ ਕਹਿਣ ਲੱਗੀ, ਮੋਟੀ ਨਹੀਂ ਆ, ਬਸ ਥੋੜ੍ਹੀ ਜਿਹੀ ਗੋਲ ਮਟੋਲ ਆ। ਮੈਂ ਕਿਹਾ, 100 ਤੋਂ ਉੱਤੇ ਭਾਰ ਹੋਵੇਗਾ ਉਸ ਕੁੜੀ ਦਾ, ਤੁਸੀਂ ਕੀ ਸੋਚ ਕੇ ਮੇਰਾ ਵਿਆਹ ਉਸ ਨਾਲ ਕੀਤਾ? ਮੇਰੀ ਮਾਂ ਕਹਿਣ ਲੱਗੀ, ਹੋਰ ਕੀ ਪਾਕਿਸਤਾਨ ਦੀ ਕੋਈ ਪਰੀ ਲਿਆਂਦੀ ਤੇਰੇ ਲਈ? 25,000 ਤੇ ਕੌਣ ਆਪਣੀ ਕੁੜੀ ਦਿੰਦਾ, ਤੇ ਉਹ ਵੀ ਖੂਬਸੂਰਤ। ਮੈਂ ਕਿਹਾ, ਮੰਮੀ, ਭਾਵੇਂ ਖੂਬਸੂਰਤ ਨਾ ਹੁੰਦੀ, ਕਾਲੀ ਹੁੰਦੀ, ਪਰ ਇੰਨੀ ਮੋਟੀ ਕੁੜੀ ਮੈਨੂੰ ਨਹੀਂ ਚਾਹੀਦੀ। ਮੰਮੀ, ਨਾ ਤਾਂ ਮੈਂ ਕਮਰੇ ਵਿੱਚ ਜਾਵਾਂਗਾ ਤੇ ਨਾ ਹੀ ਉਸ ਨੂੰ ਅਪਣਾਵਾਂਗਾ। ਉਹ ਤੁਹਾਡੇ ਪਸੰਦ ਦੀ ਹੈ, ਉਸ ਨੂੰ ਤੁਸੀਂ ਹੀ ਸੰਭਾਲੋ। ਇਹੀ ਸੁਣਿਆ ਸੀ ਕਿ ਮੇਰੇ ਪਾਪਾ, ਜੋ ਕਾਫੀ ਸਮੇਂ ਤੋਂ ਚੁੱਪ ਕਰਕੇ ਬੈਠੇ ਸੀ, ਸਾਡੇ ਮਾਂ ਪੁੱਤ ਦੀ ਗੱਲ ਸੁਣ ਰਹੇ ਸੀ, ਕਹਿਣ ਲੱਗੇ, ਕੀ ਬਕਵਾਸ ਕਰ ਰਿਹਾ ਤੂੰ? ਮੈਂ ਕਿਹਾ, ਪਾਪਾ, ਮੈਂ ਬਿਲਕੁਲ ਠੀਕ ਕਹਿ ਰਿਹਾ ਹਾਂ, ਮੈਂ ਇਸ ਕੁੜੀ ਦੇ ਨਾਲ ਕਦੇ ਵੀ ਜ਼ਿੰਦਗੀ ਨਹੀਂ ਗੁਜ਼ਾਰ ਸਕਦਾ। ਮੇਰੇ ਇਹ ਕਹਿਣ ਦੀ ਦੇਰ ਸੀ ਕਿ ਪਾਪਾ ਮੇਰੇ ਕੋਲ ਆਏ ਤੇ ਮੇਰੀ ਸ਼ਰਟ ਫੜ ਕੇ ਗੁੱਸੇ ਨਾਲ ਕਹਿਣ ਲੱਗੇ, ਤੂੰ ਕੋਈ ਵੀ ਤਮਾਸ਼ਾ ਕੀਤਾ ਤਾਂ ਮੈਂ ਭੁੱਲ ਜਾਵਾਂਗਾ, ਤੇਰਾ ਕੱਦ ਮੇਰੇ ਨਾਲੋਂ ਵੀ ਉੱਚਾ ਨਿਕਲ ਆਇਆ ਹੈ, ਇੰਨਾ ਮਾਰਾਂਗਾ ਕਿ ਤੇਰੀ ਨਾਨੀ ਯਾਦ ਕਰਾ ਦੇਵਾਂਗਾ। ਚੁੱਪ ਕਰਕੇ ਕਮਰੇ ਵਿੱਚ ਜਾ ਤੇ ਉਸ ਕੁੜੀ ਦੇ ਨਾਲ ਉੱਦਾਂ ਹੀ ਪੇਸ਼ ਆਵੀਂ ਜਿੱਦਾਂ ਇੱਕ ਮੁੰਡੇ ਨੂੰ ਆਪਣੀ ਪਤਨੀ ਦੇ ਨਾਲ ਪੇਸ਼ ਆਉਣਾ ਚਾਹੀਦਾ। ਜੇਕਰ ਮੈਨੂੰ ਕੋਈ ਵੀ ਸ਼ਿਕਾਇਤ ਮਿਲੀ ਤਾਂ ਮੈਂ ਦੇਖੀਂ ਮੈਂ ਤੇਰਾ ਕੀ ਹਾਲ ਕਰਦਾ। ਮੇਰਾ ਪਿਓ ਤਾਂ ਮੇਰੇ 'ਤੇ ਭੜਕ ਰਿਹਾ ਸੀ, ਜਿੱਦਾਂ ਮੈਂ 10 ਸਾਲ ਦਾ ਕੋਈ ਬੱਚਾ ਹਾਂ ਤੇ ਜ਼ਬਰਦਸਤੀ ਉਹ ਮੈਨੂੰ ਆਪਣੀ ਗੱਲ ਮਨਵਾ ਲੈਣਗੇ। ਮੈਂ ਚੁੱਪ ਹੋ ਗਿਆ ਤੇ ਆਪਣੇ ਕਮਰੇ 'ਚ ਚਲਾ ਗਿਆ। ਉਹ ਕੁੜੀ ਉੱਥੇ ਬੈਠੀ ਸੀ, ਪਰ ਉਸ ਨੂੰ ਦੇਖ ਕੇ ਹੀ ਮੇਰਾ ਮੂਡ ਖ਼ਰਾਬ ਹੋ ਗਿਆ। ਦਿਲ ਤਾਂ ਕਰ ਰਿਹਾ ਸੀ ਕਿ ਉਸ ਨੂੰ ਖਰੀਆਂ-ਖਰੀਆਂ ਸੁਣਾ ਦੇਵਾਂ ਕਿ ਉਹ ਮੇਰੇ ਕਾਬਲ ਨਹੀਂ ਹੈ, ਪਰ ਫਿਰ ਆਪਣੇ ਪਿਓ ਦੀ ਗੱਲ ਯਾਦ ਆਉਣ ਲੱਗੀ। ਮੈਂ ਸਮਝ ਗਿਆ ਕਿ ਸਾਰਾ ਖੇਲ ਪੈਸਿਆਂ ਦਾ। ਇਸ ਕੁੜੀ ਦੀ ਮਾਂ ਨੇ ਜੋ ਸੋਨੇ ਦੇ ਜੋ ਗਹਿਣੇ ਮੇਰੇ ਘਰ ਵਾਲਿਆਂ ਨੂੰ ਦਿੱਤੇ ਹਨ, ਇਹ ਉਸੇ ਦਾ ਰੋਅਬ ਆ ਜੋ ਦਿਖਾ ਰਹੇ ਹਨ। ਪਰ ਮੇਰੇ ਲਈ ਇਹ ਸਭ ਚੀਜ਼ ਦਾ ਕੋਈ ਮਤਲਬ ਨਹੀਂ ਸੀ। ਮਜਬੂਰੀ ਹੀ ਸਹੀ, ਪਰ ਮੈਂ ਉਸ ਕੁੜੀ ਦੇ ਸਾਹਮਣੇ ਬੈਠ ਗਿਆ। ਉਹ ਮੈਨੂੰ ਦੇਖ ਕੇ ਮੁਸਕਰਾ ਰਹੀ ਸੀ। ਸ਼ਾਇਦ ਉਹ ਇਸ ਗੱਲ ਦੇ ਇੰਤਜ਼ਾਰ ਵਿੱਚ ਸੀ ਕਿ ਮੈਂ ਉਸ ਦੀ ਤਾਰੀਫ਼ ਕਰਾਂਗਾ ਤੇ ਮੁਹੱਬਤ ਦੀਆਂ ਗੱਲਾਂ ਕਰਾਂਗਾ, ਪਰ ਜਿਸ ਕੁੜੀ ਦਾ ਖਿਆਲ ਮੈਂ ਕੀਤਾ ਸੀ, ਇਹ ਤਾਂ ਉੱਦਾਂ ਦੀ ਨਹੀਂ ਸੀ। ਮੈਨੂੰ ਸਮਝ ਆ ਗਿਆ ਸੀ ਕਿ ਮੇਰੀ ਭਾਬੀ ਨੇ ਜਿਸ ਕੁੜੀ ਦੀ ਫੋਟੋ ਮੈਨੂੰ ਦਿਖਾਈ ਸੀ, ਉਹ ਸਮਾਰਟ ਸੀ। ਹਾਂ, ਸ਼ਕਲ ਸੂਰਤ ਇਸ ਕੁੜੀ ਨਾਲ ਮਿਲਦੀ-ਜੁਲਦੀ ਸੀ। ਮੈਂ ਮੂੰਹ ਦਿਖਾਈ ਦੀ ਛਾਪ ਕੱਢੀ ਤੇ ਉਸ ਦੀ ਹਥੇਲੀ 'ਤੇ ਰੱਖ ਦਿੱਤੀ। ਮੈਂ ਕਿਹਾ, ਇਸ ਨੂੰ ਪਾ ਲਵੇ। ਇਹ ਸੁਣ ਕੇ ਅਚਾਨਕ ਹੀ ਉਸ ਨੇ ਮੇਰੇ ਵੱਲ ਦੇਖਿਆ। ਮੈਂ ਕਿਹਾ, ਦੇਖ, ਮੇਰੇ ਸਿਰ ਵਿੱਚ ਬਹੁਤ ਦਰਦ ਆ, ਇਸ ਲਈ ਮੈਂ ਸੌਣਾ ਚਾਹੁੰਦਾ ਹਾਂ। ਮੈਨੂੰ ਲੱਗਦਾ ਹੈ ਕਿ ਮੇਰਾ BP high ਹੋ ਗਿਆ, ਇਸ ਲਈ ਮੈਨੂੰ ਡਿਸਟਰਬ ਨਾ ਕਰੇ। ਇਹ ਕਹਿ ਕੇ ਮੈਂ ਵਾਸ਼ਰੂਮ ਚਲਾ ਗਿਆ ਤੇ ਫਰੈਸ਼ ਹੋ ਕੇ ਜਾ ਕੇ ਬੈੱਡ 'ਤੇ ਪੈ ਗਿਆ। ਨਾ ਤਾਂ ਮੈਂ ਉਸ 'ਤੇ ਗੁੱਸਾ ਕਰ ਸਕਦਾ ਸੀ ਤੇ ਨਾ ਹੀ ਇਹ ਕਹਿ ਸਕਦਾ ਸੀ ਕਿ ਆਪਣਾ ਭਾਰੀ ਸਰੀਰ ਲੈ ਕੇ ਸੋਫੇ 'ਤੇ ਪੈ ਜਾ, ਕਿਉਂਕਿ ਮੇਰੇ ਪਿਓ ਨੇ ਜੋ ਧਮਕੀ ਮੈਨੂੰ ਦਿੱਤੀ ਹੈ, ਉਹ ਸਾਰਿਆਂ ਦੇ ਸਾਹਮਣੇ ਮੈਨੂੰ ਬੇਇੱਜ਼ਤ ਕਰਕੇ ਰੱਖ ਦਿੰਦੇ। ਪਤਾ ਨਹੀਂ ਮਾਂ-ਪਿਓ ਆਪਣੇ ਬੱਚਿਆਂ ਦੇ ਜਜ਼ਬਾਤਾਂ ਨਾਲ ਕਿਉਂ ਖੇਡਦੇ ਹਨ। ਉਹਨਾਂ ਨੂੰ ਮੇਰੇ ਬਾਰੇ ਵੀ ਸੋਚਣਾ ਚਾਹੀਦਾ ਸੀ। ਇਸ ਤੋਂ ਵਧੀਆ ਸੀ ਕਿ ਮੈਂ ਵਿਆਹ ਹੀ ਨਾ ਕਰਦਾ। ਹੋ ਸਕਦਾ ਸੀ ਕਿ ਇੱਕ ਸਾਲ ਦੇ ਵਿੱਚ ਮੇਰੀ ਨੌਕਰੀ ਕਿਸੇ ਵਧੀਆ ਜਗ੍ਹਾ 'ਤੇ ਲੱਗ ਜਾਂਦੀ ਜਾਂ ਫਿਰ ਇੱਥੇ ਹੀ ਪ੍ਰਮੋਸ਼ਨ ਹੋ ਜਾਂਦਾ ਕਿ ਕੀ ਪਤਾ ਮੇਰੀ ਤਨਖਾਹ 25 ਤੋਂ 50 ਹਜ਼ਾਰ ਹੋ ਜਾਂਦੀ ਜਾਂ 70-80 ਵੀ ਹੋ ਸਕਦੀ ਸੀ। ਪਰ ਮੇਰੇ ਪਿਓ ਨੇ ਤਾਂ ਸਮਝਿਆ ਸੀ ਸ਼ਾਇਦ ਮੈਂ ਸਾਰੀ ਜ਼ਿੰਦਗੀ 25,000 ਹੀ ਕਮਾਉਂਦਾ ਰਵਾਂਗਾ। ਮੈਂ ਆਪਣੇ ਮਨ ਹੀ ਮਨ ਆਪਣੀ ਤਨਖਾਹ ਨੂੰ ਖੁਦ ਹੀ ਵਧਾ ਰਿਹਾ ਸੀ, ਪਰ ਮੇਰੇ ਮਾਂ-ਪਿਓ ਨੇ ਤਾਂ ਮੇਰੇ ਸਿਰ 'ਤੇ ਢੱਠੇ ਵਰਗੀ ਪਤਨੀ ਪਾ ਦਿੱਤੀ ਸੀ, ਜੋ ਮੇਰੇ ਨਾਲ ਬਿਲਕੁਲ ਵੀ ਵਧੀਆ ਨਹੀਂ ਲੱਗਦੀ ਸੀ। ਖੈਰ, ਮੈਂ ਬੈੱਡ ਦੇ ਦੂਜੇ ਕਿਨਾਰੇ 'ਤੇ ਪੈ ਕੇ ਆਪਣੀ ਸਾਈਡ ਦਾ ਲੈਂਪ ਬੰਦ ਕਰ ਚੁੱਕਿਆ ਸੀ, ਪਰ ਉਸਦੇ ਪਾਸੇ ਦਾ ਲੈਂਪ ਜਗ ਰਿਹਾ ਸੀ ਤੇ ਉਹ ਅਜੇ ਤੱਕ ਬੈੱਡ 'ਤੇ ਉਸੇ ਤਰ੍ਹਾਂ ਹੀ ਬੈਠੀ ਸੀ। ਸ਼ਾਇਦ ਉਸਨੂੰ ਮੇਰੇ ਇਸ ਤਰ੍ਹਾਂ ਦੇ ਸੁਭਾਅ ਦੀ ਉਮੀਦ ਨਹੀਂ ਸੀ ਜੋ ਮੈਂ ਉਸ ਨਾਲ ਕੀਤਾ ਸੀ। ਥੋੜ੍ਹੇ ਸਮੇਂ ਬਾਅਦ ਉਹ ਉੱਠ ਕੇ ਵਾਸ਼ਰੂਮ ਚਲੀ ਗਈ। ਮੈਂ ਅੱਜ ਦੀ ਰਾਤ ਲਈ ਕੀ ਕੁਝ ਨਹੀਂ ਸੋਚਿਆ ਸੀ। ਖੈਰ, ਉਹ ਵਾਸ਼ਰੂਮ ਤੋਂ ਬਾਹਰ ਆਈ ਤੇ ਕਦੋਂ ਸੁੱਤੀ, ਮੈਨੂੰ ਕੁਝ ਪਤਾ ਨਹੀਂ।
ਕਿਉਂਕਿ ਮੈਂ ਸੌਂ ਚੁੱਕਿਆ ਸੀ। ਮੇਰੀ ਅੱਖ ਖੁੱਲ੍ਹੀ ਤਾਂ ਸਵੇਰ ਹੋ ਚੁੱਕੀ ਸੀ ਤੇ ਉਹ ਅਜੇ ਗੂੜ੍ਹੀ ਨੀਂਦ ਵਿੱਚ ਸੌਂ ਰਹੀ ਸੀ। ਮੈਂ ਪਾਸਾ ਲਿਆ। ਮੇਰੀ ਅੱਖ ਖੁੱਲ੍ਹਦੇ ਹੀ ਮੈਂ ਉਸਦਾ ਚਿਹਰਾ ਦੇਖਿਆ। ਮੋਟੇ-ਮੋਟੇ ਨੈਣ ਨਕਸ਼ ਬਿਲਕੁਲ ਉਸਦੇ ਸਰੀਰ ਵਰਗੇ। ਮੈਂ ਉਦੋਂ ਹੀ ਉੱਠ ਕੇ ਬੈਠ ਗਿਆ ਤੇ ਤਿਆਰ ਹੋ ਕੇ ਕਮਰੇ ਤੋਂ ਬਾਹਰ ਜਾਣ ਤੋਂ ਪਹਿਲਾਂ ਮੈਂ ਉਸਨੂੰ ਜਗਾ ਦਿੱਤਾ ਸੀ। ਮੈਂ ਕਿਹਾ, ਬਾਹਰ ਤੇਰਾ ਸਾਰੇ ਇੰਤਜ਼ਾਰ ਕਰ ਰਹੇ ਹਨ, ਤਿਆਰ ਹੋ ਕੇ ਬਾਹਰ ਆ ਜਾਵੀਂ। ਫਿਰ ਮੈਂ ਉਸਨੂੰ ਇਹ ਵੀ ਕਿਹਾ ਕਿ ਚੰਗਾ ਹੋਵੇਗਾ ਮੇਰੀ ਤੇ ਤੇਰੀ ਕੋਈ ਵੀ ਗੱਲ ਬਾਹਰ ਨਾ ਪਹੁੰਚੇ। ਇਸ ਗੱਲ 'ਤੇ ਉਸਨੇ ਆਪਣਾ ਸਿਰ ਹਿਲਾ ਦਿੱਤਾ। ਮੈਨੂੰ ਜਲਦੀ ਹੀ ਪੈਸਾ ਕਮਾਉਣਾ ਸੀ ਤੇ ਉਸ ਕੁੜੀ ਨੂੰ ਆਪਣੀ ਜ਼ਿੰਦਗੀ 'ਚੋਂ ਕੱਢਣਾ ਸੀ। ਮੈਂ ਹਰ ਚੀਜ਼ ਵਿੱਚ ਕੰਪਰੋਮਾਈਜ਼ ਕਰ ਸਕਦਾ ਸੀ, ਪਰ ਇੱਕ ਮੋਟੀ ਕੁੜੀ ਦੇ ਨਾਲ ਵਿਆਹ ਕਰਨਾ ਕਦੇ ਵੀ ਨਹੀਂ ਸਹਿ ਸਕਦਾ ਸੀ। ਸਾਡੇ ਵਿਆਹ ਨੂੰ ਇੱਕ ਹਫ਼ਤਾ ਹੋ ਗਿਆ, ਪਰ ਮੈਂ ਉਸਨੂੰ ਹੱਥ ਵੀ ਨਹੀਂ ਲਾਇਆ ਸੀ। ਇਹ ਕਹਿਣਾ ਵੀ ਠੀਕ ਹੋਵੇਗਾ ਕਿ ਮੈਂ ਉਸਨੂੰ ਦੇਖਣ ਦੀ ਵੀ ਲੋੜ ਨਹੀਂ ਸਮਝੀ। 8 ਦਿਨ ਬਾਅਦ ਉਹ ਕੁੜੀ ਕਹਿਣ ਲੱਗੀ, ਤੁਸੀਂ ਕੀ ਚਾਹੁੰਦੇ ਹੋ? ਮੈਂ ਕਿਹਾ, ਕੀ ਮਤਲਬ? ਉਂਝ ਤਾਂ ਮੈਂ ਉਸ ਦੀਆਂ ਗੱਲਾਂ ਦਾ ਮਤਲਬ ਸਮਝ ਚੁੱਕਿਆ ਸੀ, ਪਰ ਫਿਰ ਵੀ ਅਣਜਾਣ ਬਣ ਗਿਆ। ਉਹ ਕਹਿਣ ਲੱਗੀ, ਸਾਡਾ ਵਿਆਹ ਹੋਇਆ, ਪਰ ਤੁਸੀਂ ਮੇਰੇ ਤੋਂ ਦੂਰ-ਦੂਰ ਰਹਿੰਦੇ ਹੋ। ਮੈਂ ਕਿਹਾ ਕਿ ਮੇਰੇ ਘਰ ਵਾਲਿਆਂ ਨੇ ਮੇਰੇ ਨਾਲ ਧੋਖਾ ਕੀਤਾ। ਫਿਰ ਮੈਂ ਆਪਣਾ ਫੋਨ ਕੱਢ ਕੇ ਉਸਨੂੰ ਇੱਕ ਫੋਟੋ ਦਿਖਾਈ, ਜਿਸ ਨੂੰ ਦੇਖ ਕੇ ਉਹ ਹੈਰਾਨ ਸੀ। ਮੈਂ ਕਿਹਾ, ਇਸ ਨੂੰ ਤੂੰ ਪਹਿਲਾਂ ਹੀ ਮੇਰੀ ਭਾਬੀ ਨੂੰ ਭੇਜ ਦਿੱਤੀ? ਮੈਂ ਕਿਹਾ, ਨਹੀਂ, ਮੈਂ ਜਿੱਦਾਂ ਦੀ ਹਾਂ ਮੈਂ ਉਹੀ ਤਸਵੀਰ ਭੇਜੀ ਸੀ। ਹੋ ਸਕਦਾ ਹੈ ਤੁਹਾਡੀ ਭਾਬੀ ਨੇ ਫਿਲਟਰ ਲਾਇਆ ਹੋਵੇ, ਜੋ ਆਪਣੇ ਆਪ ਨੂੰ ਕਿਸੇ ਤੋਂ ਵੀ ਨਹੀਂ ਲੁਕੋਇਆ। ਮੈਂ ਕਿਹਾ, ਪਰ ਮੇਰੇ ਕੋਲ ਇਹ ਤਸਵੀਰ ਇੱਦਾਂ ਹੀ ਆਈ ਸੀ। ਹੁਣ ਮੈਨੂੰ ਦੱਸ ਕਿ ਜਿਸ ਮੁੰਡੇ ਨੇ ਇਸ ਕੁੜੀ ਦੇ ਸੁਪਨੇ ਲਏ ਹੋਣ, ਉਹ ਤੈਨੂੰ ਕਿੱਦਾਂ ਅਪਣਾ ਸਕਦਾ? ਦੇਖ, ਮੈਨੂੰ ਤੂੰ ਬਿਲਕੁਲ ਵੀ ਪਸੰਦ ਨਹੀਂ ਤੇ ਮੈਂ ਤੇਰੇ ਨਾਲ ਕੋਈ ਵੀ ਰਿਸ਼ਤਾ ਨਹੀਂ ਰੱਖਣਾ ਚਾਹੁੰਦਾ। ਇੰਨਾ ਕਹਿਣ ਦੀ ਦੇਰ ਸੀ ਕਿ ਉਹ ਕੁਝ ਸਮਾਂ ਤਾਂ ਚੁੱਪ ਕਰਕੇ ਮੈਨੂੰ ਦੇਖਦੀ ਰਹੀ। ਕਹਿਣ ਲੱਗੀ, ਤੁਸੀਂ ਇਹ ਗੱਲ ਮੈਨੂੰ ਪਹਿਲੀ ਰਾਤ ਕਿਉਂ ਨਹੀਂ ਦੱਸੀ? ਮੈਂ ਕਿਹਾ, ਤਾਂ ਤੂੰ ਕੀ ਕਰ ਲੈਂਦੀ? ਮੈਂ ਕਿਹਾ, ਮੈਂ ਉਸੇ ਰਾਤ ਕਮਰੇ ਤੋਂ ਬਾਹਰ ਨਿਕਲ ਜਾਂਦੀ, ਤੁਹਾਡੇ ਘਰ ਵਾਲਿਆਂ ਨੂੰ ਪੁੱਛਦੀ ਕਿ ਤੁਸੀਂ ਸਾਰਿਆਂ ਨੇ ਪਹਿਲਾਂ ਆਪਣੇ ਮੁੰਡੇ ਨੂੰ ਕਿਉਂ ਨਹੀਂ ਪੁੱਛਿਆ ਤੇ ਮੈਂ ਆਪਣੇ ਘਰ ਚਲੀ ਜਾਂਦੀ, ਤਾਂ ਜੋ ਸਭ ਨੂੰ ਇਹ ਪਤਾ ਲੱਗ ਜਾਂਦਾ ਕਿ ਮੈਂ ਜਿੱਦਾਂ ਗਈ ਸੀ ਉੱਦਾਂ ਹੀ ਵਾਪਸ ਆਈ ਹਾਂ। ਵਿਆਹ ਦੇ 8 ਦਿਨਾਂ ਬਾਅਦ ਤੁਸੀਂ ਮੇਰੇ ਤੋਂ ਮੇਰੀ ਸਫ਼ਾਈ ਮੰਗ ਰਹੇ ਹੋ, ਉਹ ਵੀ ਮੇਰੇ ਪੁੱਛਣ 'ਤੇ। ਕੀ ਸਮਝ ਰੱਖਿਆ ਹੈ ਤੁਸੀਂ ਮੈਨੂੰ? ਮੇਰੇ ਕੋਲ ਉਸਦਾ ਕੋਈ ਜਵਾਬ ਨਹੀਂ ਸੀ। ਮੈਂ ਕਿਹਾ, ਮੇਰੇ ਮਾਤਾ-ਪਿਤਾ ਨੇ ਮੈਨੂੰ ਧਮਕੀ ਦਿੱਤੀ ਸੀ। ਉਹ ਕਹਿਣ ਲੱਗੀ, ਕੁਝ ਵੀ ਸੀ, ਪਰ ਤੁਹਾਨੂੰ ਵਿਆਹ ਦੀ ਪਹਿਲੀ ਰਾਤ ਹੀ ਦੱਸ ਦੇਣਾ ਚਾਹੀਦਾ ਸੀ। ਜੇਕਰ ਫਿਲਟਰ ਤੁਹਾਡੀ ਭਾਬੀ ਨੇ ਲਾ ਕੇ ਤੁਹਾਨੂੰ ਇਹ ਫੋਟੋ ਭੇਜੀ ਹੈ ਤਾਂ ਇਸ ਵਿੱਚ ਮੇਰੀ ਕੀ ਗਲਤੀ ਆ? ਧੋਖਾ ਜੇਕਰ ਤੁਹਾਡੇ ਘਰ ਵਾਲਿਆਂ ਨੇ ਦਿੱਤਾ ਹੈ ਤਾਂ ਮੈਂ ਇਹ ਸਜ਼ਾ ਕਿਉਂ ਭੁਗਤ ਰਹੀ ਹਾਂ? ਦੇਖੋ, ਮੈਂ ਉਹਨਾਂ ਕੁੜੀਆਂ ਵਿੱਚੋਂ ਬਿਲਕੁਲ ਨਹੀਂ ਹਾਂ ਜੋ ਚੁੱਪ ਕਰਕੇ ਮਰਦ ਦੇ ਜ਼ੁਲਮ ਨੂੰ ਬਰਦਾਸ਼ਤ ਕਰਦੀਆਂ ਰਹਿਣ। ਤੁਹਾਡੇ ਨਾਪਸੰਦਗੀ ਨੂੰ ਮੈਂ ਸਾਰੀ ਜ਼ਿੰਦਗੀ ਸੁਣਦੀ ਰਵਾਂਗੀ? ਬਿਲਕੁਲ ਵੀ ਨਹੀਂ। ਇਹ ਕਹਿ ਕੇ ਉਹ ਕਮਰੇ ਤੋਂ ਬਾਹਰ ਜਾਣ ਲੱਗੀ। ਮੈਂ ਜਾਣਦਾ ਸੀ ਹੁਣ ਕੀ ਤਮਾਸ਼ਾ ਹੋਣ ਵਾਲਾ। ਮੈਂ ਕਿਹਾ, ਨੀਲਮ, ਮੇਰੀ ਗੱਲ ਸੁਣ, ਕਿਤੇ ਵੀ ਜਾਣ ਦੀ ਕੋਈ ਲੋੜ ਨਹੀਂ। ਮੈਂ ਆਪਣੇ ਪਿਓ ਦੇ ਗੁੱਸੇ ਨੂੰ ਚੰਗੀ ਤਰ੍ਹਾਂ ਜਾਣਦਾ ਸੀ। ਉਹਨਾਂ ਨੇ ਤਾਂ ਉਸ ਕੁੜੀ ਦੇ ਸਾਹਮਣੇ ਹੀ ਮੈਨੂੰ ਕੁੱਟਣਾ ਸ਼ੁਰੂ ਕਰ ਦੇਣਾ ਸੀ ਤੇ ਮੇਰੀ ਇੱਜ਼ਤ ਖਰਾਬ ਹੋ ਜਾਂਦੀ। ਮੈਨੂੰ ਅੰਦਰ ਹੀ ਅੰਦਰ ਡਰ ਵੀ ਮਹਿਸੂਸ ਹੋ ਰਿਹਾ ਸੀ। ਉਹ ਕੁੜੀ ਤਾਂ ਅਸਲ ਵਿੱਚ ਵੀ ਹੀ ਬਹੁਤ ਤੇਜ਼ ਸੀ ਤੇ ਬਹੁਤ ਕੌਨਫੀਡੈਂਸ ਸੀ।
ਮੈਂ ਉਸਦੀ ਬਾਂਹ ਫੜ ਲਈ। ਮੈਂ ਕਿਹਾ, ਕਿਸੇ ਨੂੰ ਵੀ ਕੁਝ ਕਹਿਣ ਦੀ ਲੋੜ ਨਹੀਂ ਹੈ। ਦੇਖ, ਜੋ ਕੁਝ ਵੀ ਹੋਇਆ ਹੈ, ਬੇਸ਼ੱਕ ਇਹ ਮੇਰੀ ਮਰਜ਼ੀ ਦੇ ਬਿਲਕੁਲ ਖ਼ਿਲਾਫ਼ ਆ, ਪਰ ਮੈਨੂੰ ਥੋੜ੍ਹਾ ਸਮਾਂ ਦੇ, ਮੈਂ ਖ਼ੁਦ ਨੂੰ ਸਮਝਾ ਲਵਾਂਗਾ। ਇਹ ਕਹਿ ਕੇ ਮੈਂ ਉਸਨੂੰ ਟਾਲ ਦੇਣਾ ਚਾਹੁੰਦਾ ਸੀ। ਕਹਿਣ ਲੱਗੀ, ਕਿੰਨਾ ਸਮਾਂ ਚਾਹੀਦਾ? ਉਸਨੇ ਆਪਣੀ ਬਾਂਹ ਛੁਡਾ ਲਈ ਤੇ ਦੋਵੇਂ ਹੱਥ ਜੋੜ ਕੇ ਮੈਨੂੰ ਪੁੱਛ ਰਹੀ ਸੀ। ਮੈਂ ਕਿਹਾ, ਇਹ ਤਾਂ ਮੈਂ ਨਹੀਂ ਜਾਣਦਾ, ਪਰ ਮੈਂ ਕੋਸ਼ਿਸ਼ ਕਰਾਂਗਾ ਜੋ ਕੁਝ ਹੋ ਚੁੱਕਿਆ ਉਸਨੂੰ ਸਵੀਕਾਰ ਕਰ ਲਵਾਂ। ਤਾਂ ਫਿਰ ਉਹ ਮੈਨੂੰ ਕਹਿਣ ਲੱਗੀ ਕਿ ਮੇਰੀ ਜ਼ਿੰਦਗੀ ਦਾ ਸਵਾਲ ਆ, ਮੈਂ ਕਈ ਸਾਲਾਂ ਤੱਕ ਤੁਹਾਡਾ ਇੰਤਜ਼ਾਰ ਨਹੀਂ ਕਰ ਸਕਦੀ। ਤੁਸੀਂ ਕਦੋਂ ਮੇਰੇ ਬਾਰੇ ਸੋਚੋਗੇ ਤੇ ਸਮਝੌਤਾ ਕਰੋਗੇ? ਤੁਹਾਡਾ ਜੋ ਵੀ ਫੈਸਲਾ ਮੈਨੂੰ ਜਲਦੀ ਦੱਸ ਦਿਓ, ਤਾਂ ਜੋ ਮੈਂ ਆਪਣੀ ਜ਼ਿੰਦਗੀ ਦਾ ਕੋਈ ਹੋਰ ਫੈਸਲਾ ਕਰ ਸਕਾਂ। ਮੈਂ ਉਸਨੂੰ ਕੋਈ ਵੀ ਜਵਾਬ ਨਹੀਂ ਦਿੱਤਾ, ਬਸ ਇਹ ਕੋਸ਼ਿਸ਼ ਕਰਨ ਲੱਗਿਆ ਕਿ ਆਪਣੇ ਲਈ ਇੱਕ ਵਧੀਆ ਜਿਹੀ ਨੌਕਰੀ ਲੱਭ ਸਕਾਂ। ਕੁਝ ਦਿਨਾਂ ਬਾਅਦ ਨੀਲਮ ਨੇ ਵੀ ਬੈਂਕ ਦੀ ਨੌਕਰੀ ਸ਼ੁਰੂ ਕਰ ਲਈ। ਮੇਰੀ ਮਾਂ ਨੂੰ ਤਾਂ ਉਹ ਬਹੁਤ ਪਸੰਦ ਸੀ, ਪਰ ਮੈਨੂੰ ਬਿਲਕੁਲ ਵੀ ਨਹੀਂ। ਇੱਕ ਵਾਰ ਮੈਂ ਅਚਾਨਕ ਹੀ ਆਪਣੇ ਕਮਰੇ ਵਿੱਚ ਗਿਆ ਤਾਂ ਉਹ ਬਿਨਾਂ ਚੁੰਨੀ ਤੋਂ ਬੈਠੀ ਹੋਈ ਸੀ। ਮੈਨੂੰ ਦੇਖ ਕੇ ਉਸਨੇ ਜਲਦੀ ਚੁੰਨੀ ਲੈ ਲਈ। ਮੈਂ ਮਜ਼ਾਕ ਵਿੱਚ ਹੱਸ ਪਿਆ। ਉਸ ਵਰਗੀ ਔਰਤ ਨੂੰ ਭਲਾ ਮੈਂ ਕਿਉਂ ਦੇਖਦਾ? ਅਜਿਹਾ ਵੀ ਕੀ ਸੀ ਉਸ ਵਿੱਚ ਜੋ ਮੇਰੇ ਤੋਂ ਲੁਕੋ ਰਹੀ ਸੀ? ਮੈਨੂੰ ਤਾਂ ਉਸ ਵਿੱਚ ਕੋਈ ਦਿਲਚਸਪੀ ਨਹੀਂ ਸੀ। ਮੈਂ ਕਈ ਥਾਵਾਂ 'ਤੇ ਆਪਣੀ ਨੌਕਰੀ ਲਈ ਅਪਲਾਈ ਕੀਤਾ ਸੀ ਤੇ ਅਚਾਨਕ ਹੀ ਮੈਨੂੰ ਇੱਕ ਨੌਕਰੀ ਵਿੱਚ ਇੰਟਰਵਿਊ ਦੇ ਲਈ ਸੱਦਿਆ ਗਿਆ। ਉਸ ਤੋਂ ਬਾਅਦ ਤਾਂ ਮੇਰੀ ਖੁਸ਼ੀ ਦੀ ਕੋਈ ਹੱਦ ਨਹੀਂ ਸੀ। ਜਦੋਂ ਮੈਨੂੰ ਇੱਕ ਵਧੀਆ ਨੌਕਰੀ ਮਿਲ ਗਈ ਸੀ, ਮੈਂ ਬਹੁਤ ਖੁਸ਼ ਸੀ। ਜਦੋਂ ਆਪਣੇ ਮਾਤਾ-ਪਿਤਾ ਨੂੰ ਇਹ ਖ਼ਬਰ ਸੁਣਾਈ ਤਾਂ ਮੇਰੀ ਮਿਹਨਤ ਤੇ ਕੋਸ਼ਿਸ਼ ਨੂੰ ਵਧਾਉਣ ਦੇ ਬਾਵਜੂਦ ਕਹਿਣ ਲੱਗੇ ਕਿ ਦੇਖ ਨੀਲਮ, ਤੇਰੀ ਜ਼ਿੰਦਗੀ ਵਿੱਚ ਕੀ ਆਈ, ਤੇਰੇ ਵਰਗੇ ਨਿਕੰਮੇ ਇਨਸਾਨ ਨੂੰ ਵੀ ਕਾਮਯਾਬੀ ਮਿਲਣੀ ਸ਼ੁਰੂ ਹੋ ਗਈ। ਸੱਚ ਹੀ ਕਹਿੰਦੇ ਹਨ ਕਿ ਰੋਜ਼ੀ ਰੋਟੀ ਔਰਤ ਦੇ ਨਸੀਬ ਨਾਲ ਆਉਂਦੀ ਆ। ਮੇਰਾ ਤਾਂ ਸਾਰਾ ਮੂਡ ਖ਼ਰਾਬ ਹੋ ਗਿਆ। ਮੈਂ ਤਾਂ ਬਹੁਤ ਖੁਸ਼ ਸੀ ਕਿ ਵਧੀਆ ਹੋ ਗਿਆ, ਮੈਨੂੰ ਨੌਕਰੀ ਮਿਲ ਗਈ। ਮੈਂ ਸੋਚ ਚੁੱਕਿਆ ਸੀ ਕਿ ਹੁਣ ਜਲਦੀ ਹੀ ਜਲਦ ਨੀਲਮ ਨੂੰ ਤਲਾਕ ਦੇ ਦੇਵਾਂਗਾ। ਪਰ ਉਹਨਾਂ ਹੀ ਦਿਨਾਂ ਵਿੱਚ ਪਾਪਾ ਦੀ ਹਾਲਤ ਬਹੁਤ ਖ਼ਰਾਬ ਹੋ ਗਈ। ਉਹਨਾਂ ਨੂੰ ਹਾਰਟ ਅਟੈਕ ਆਇਆ ਹੋਇਆ ਸੀ ਤੇ ਡਾਕਟਰ ਨੇ ਉਹਨਾਂ ਨੂੰ ਟੈਨਸ਼ਨ ਦੇਣ ਤੋਂ ਮਨ੍ਹਾ ਕਰ ਦਿੱਤਾ। ਨੀਲਮ ਬਹੁਤ ਪਰੇਸ਼ਾਨ, ਪਰ ਮੈਨੂੰ ਉਸਦਾ ਕੋਈ ਮਤਲਬ ਨਹੀਂ ਸੀ, ਨਾ ਹੀ ਉਸਦੇ ਰੋਣ ਦੀ ਕੋਈ ਪਰਵਾਹ ਸੀ। ਮੈਂ ਇੱਕ ਵਾਰ ਵੀ ਉਸਨੂੰ ਝੂਠੀ ਤਸੱਲੀ ਵੀ ਨਹੀਂ ਦਿੱਤੀ ਤੇ ਮੇਰੀ ਤਨਖਾਹ ਇਸ ਵਾਰ ਬਹੁਤ ਵਧੀਆ ਸੀ। ਮੈਂ ਸੋਚਿਆ ਕਿ ਮੈਂ ਨੀਲਮ ਨੂੰ ਕਹਿ ਦਿੰਦਾ ਹਾਂ ਕਿ ਹੁਣ ਉਹ ਜੋ ਵੀ ਚਾਹਵੇ ਕਰ ਸਕਦੀ ਆ ਤੇ ਮੈਂ ਉਸਨੂੰ ਤਲਾਕ ਬਾਰੇ ਵੀ ਦੱਸ ਦਿੰਦਾ ਹਾਂ। ਪਰ ਜਦੋਂ ਮੈਂ ਇਹ ਗੱਲ ਨੀਲਮ ਨੂੰ ਕਹੀ ਤਾਂ ਉਹ ਕਹਿਣ ਲੱਗੀ, ਮੈਨੂੰ ਤਲਾਕ ਨਹੀਂ ਚਾਹੀਦਾ, ਮੇਰਾ ਪਿਓ ਬਿਮਾਰ ਆ, ਇੰਨਾ ਵੱਡਾ ਸਦਮਾ ਨਹੀਂ ਸਹਿ ਸਕਦਾ। ਉਸਨੇ ਦੁਖੀ ਦਿਲ ਨਾਲ ਕਿਹਾ ਸੀ ਤੇ ਫਿਰ ਆਪਣੀਆਂ ਅੱਖਾਂ ਵਿੱਚ ਆਉਣ ਵਾਲੇ ਹੰਝੂ ਸਾਫ਼ ਕਰਨ ਲੱਗੀ, ਪਰ ਮੈਨੂੰ ਕੋਈ ਪਰਵਾਹ ਨਹੀਂ ਸੀ। ਉਨ੍ਹਾਂ ਹੀ ਦਿਨਾਂ ਵਿੱਚ ਆਫ਼ਿਸ ਦੀ ਇੱਕ ਕੁੜੀ ਸੁਹਾਨੀ ਦੇ ਨਾਲ ਮੇਰੀ ਦੋਸਤੀ ਹੋ ਗਈ। ਉਹ ਬਹੁਤ ਹੀ ਖੂਬਸੂਰਤ ਤੇ ਪਤਲੀ ਕੁੜੀ ਸੀ। ਪਹਿਲਾਂ ਸਾਡੀ ਗੱਲ ਸ਼ੁਰੂ ਹੋਈ ਤੇ ਫਿਰ ਦੋਸਤੀ ਵੀ ਹੋ ਗਈ। ਹੁਣ ਮੈਂ ਸਾਰੀ ਰਾਤ ਸੁਹਾਨੀ ਨਾਲ ਗੱਲਾਂ ਕਰਨ ਲੱਗਾ ਸੀ। ਆਪਣੇ ਕਮਰੇ ਵਿੱਚ ਹੀ ਕਰਦਾ ਸੀ। ਨੀਲਮ ਇਹ ਦੇਖ ਕੇ ਚੁੱਪ ਰਹਿੰਦੀ, ਪਰ ਇੱਕ ਦਿਨ ਕਹਿਣ ਲੱਗੀ, ਇਹ ਕੀ ਤਰੀਕਾ, ਤੁਹਾਨੂੰ ਸ਼ਰਮ ਨਹੀਂ ਆਉਂਦੀ, ਪਤਨੀ ਨੂੰ ਛੱਡ ਕੇ ਸਾਰੀ ਰਾਤ ਦੂਜੀ ਔਰਤ ਨਾਲ ਗੱਲਾਂ ਕਰਦੇ ਹੋ। ਮੈਂ ਕਿਹਾ, ਮੇਰੀ ਪਤਨੀ ਬਣਨ ਦਾ ਤੈਨੂੰ ਸ਼ੌਕ ਆ ਪਰ ਤੈਨੂੰ ਆਪਣੀ ਪਤਨੀ ਬਣਾਉਣ ਦਾ ਮੈਨੂੰ ਕੋਈ ਸ਼ੌਕ ਨਹੀਂ। ਮੈਂ ਤਾਂ ਤੈਨੂੰ ਆਜ਼ਾਦ ਕਰ ਦੇਣਾ ਚਾਹੁੰਦਾ ਹਾਂ। ਹੁਣ ਜੇਕਰ ਤੇਰਾ ਪਿਓ ਬਿਮਾਰ ਹੈ ਤਾਂ ਉਸ ਵਿੱਚ ਮੇਰਾ ਕੀ ਕਸੂਰ ਆ? ਹੁਣ ਮੈਂ ਉਂਝ ਵੀ ਇੰਨੇ ਪੈਸੇ ਕਮਾਉਣ ਲੱਗ ਗਿਆ ਹਾਂ, ਜੇਕਰ ਮੇਰੇ ਮਾਂ-ਪਿਓ ਨੇ ਮੇਰਾ ਸਾਥ ਛੱਡ ਵੀ ਦਿੱਤਾ ਤਾਂ ਮੈਂ ਕਿਰਾਏ 'ਤੇ ਘਰ ਲੈ ਕੇ ਰਹਿ ਸਕਦਾ ਹਾਂ। ਦੂਜਾ ਵਿਆਹ ਵੀ ਕਰ ਸਕਦਾ ਹਾਂ ਤੇ ਕਰਾਂਗਾ। ਤੂੰ ਚਾਹੇਂ ਤਾਂ ਵਾਪਸ ਜਾ ਸਕਦੀ ਆਂ। ਤੇਰੇ ਵਰਗੀ ਇੰਨੀ ਮੋਟੀ ਔਰਤ ਦੇ ਨਾਲ ਮੈਂ ਬਾਹਰ ਵੀ ਨਹੀਂ ਜਾ ਸਕਦਾ, ਲੋਕ ਤਾਂ ਮੇਰਾ ਮਜ਼ਾਕ ਉਡਾਉਣਗੇ। ਮੇਰੀ ਗੱਲ ਸੁਣ ਕੇ ਉਹ ਚੁੱਪ ਹੋ ਗਈ। 4-5 ਮਹੀਨੇ ਲੰਘ ਗਏ ਤੇ ਮੈਂ ਸੁਹਾਨੀ ਦਾ ਦੀਵਾਨਾ ਹੋ ਗਿਆ। ਜਦੋਂ ਮੈਂ ਆਪਣੇ ਮਾਂ-ਪਿਓ ਨਾਲ ਦੂਜੇ ਵਿਆਹ ਦੀ ਗੱਲ ਕੀਤੀ ਤਾਂ ਉਹ ਜਿਉਂਦੇ ਜੀ ਹੀ ਮਰ ਗਏ। ਕਹਿਣ ਲੱਗੇ, ਤੈਨੂੰ ਸ਼ਰਮ ਨਹੀਂ ਆਉਂਦੀ, ਇੰਨੀ ਵਧੀਆ ਕੁੜੀ ਨੂੰ ਛੱਡ ਕੇ ਤੂੰ ਕਿਸੇ ਹੋਰ ਨਾਲ ਵਿਆਹ ਕਰਨਾ ਚਾਹੁੰਨਾ। ਮੇਰੇ ਮਾਂ-ਪਿਓ ਦੀ ਗੱਲ ਵਿੱਚ ਹੁਣ ਕੋਈ ਜ਼ੋਰ ਨਹੀਂ ਰਿਹਾ, ਕਿਉਂਕਿ ਮੈਂ ਵਧੀਆ ਪੈਸੇ ਕਮਾਉਣ ਲੱਗਾ ਸੀ। ਉਹਨਾਂ ਨੇ ਮੈਨੂੰ ਪਿਆਰ ਨਾਲ ਸਮਝਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਮੈਂ ਨਹੀਂ ਮੰਨਿਆ ਤੇ ਮੈਂ ਸੁਹਾਨੀ ਨਾਲ ਵਿਆਹ ਕਰ ਲਿਆ। ਉਸ ਦੇ ਨਾਲ ਅਲੱਗ ਘਰ 'ਚ ਰਹਿਣ ਲੱਗਾ। ਮੇਰੀ ਜ਼ਿੰਦਗੀ ਤਾਂ ਖੁਸ਼ੀਆਂ ਨਾਲ ਭਰ ਗਈ। ਮੇਰੀ ਪਤਨੀ ਸੁਹਾਨੀ ਬਹੁਤ ਖੂਬਸੂਰਤ ਸੀ। ਉਸ ਦੇ ਅੱਗੇ ਮੈਂ ਕੁਝ ਵੀ ਨਹੀਂ ਸੀ। ਜੇਕਰ ਉਸ ਦੇ ਨਾਲ ਮੈਂ ਕਿਤੇ ਬਾਹਰ ਜਾਂਦਾ ਤਾਂ ਉਸ ਦੇ ਦੁੱਧ ਵਰਗੇ ਰੰਗ ਦੇ ਅੱਗੇ ਮੇਰਾ ਸਾਂਵਲਾ ਰੰਗ ਵੀ ਫਿੱਕਾ ਪੈ ਜਾਂਦਾ। ਲੋਕ ਸਾਡੀ ਜੋੜੀ ਨੂੰ ਦੇਖ ਕੇ ਬਹੁਤ ਗੱਲਾਂ ਕਰਦੇ। ਜੇਕਰ ਅਸੀਂ ਇੱਕ ਸਾਥ ਕਿਤੇ ਜਾਂਦੇ ਤਾਂ ਲੋਕ ਸਾਨੂੰ ਬਲੈਕ ਐਂਡ ਵਾਈਟ ਜੋੜੀ ਕਹਿੰਦੇ ਹੋਏ ਲੰਘਦੇ ਸੀ। ਅਸੀਂ ਇੱਕ ਪਾਰਟੀ ਵਿੱਚ ਗਏ ਤਾਂ ਸੁਹਾਨੀ ਦੀ ਦੋਸਤ ਮੈਨੂੰ ਦੇਖ ਕੇ ਉਸ ਨੂੰ ਇੱਕ ਪਾਸੇ ਲੈ ਗਈ ਤੇ ਕਹਿਣ ਲੱਗੀ, ਤੇਰਾ ਪਤੀ ਤਾਂ ਤੇਰੇ ਅੱਗੇ ਕੁਝ ਵੀ ਨਹੀਂ। ਤੂੰ ਇੰਨੀ ਖੂਬਸੂਰਤ ਆਂ, ਤੈਨੂੰ ਤਾਂ ਕੋਈ ਵੀ ਜਵਾਨ ਖੂਬਸੂਰਤ ਮੁੰਡਾ ਅਪਣਾ ਸਕਦਾ। ਮੈਂ ਵੀ ਉਸ ਦੇ ਕੋਲ ਹੀ ਖੜ੍ਹਾ ਸੀ। ਇਹ ਗੱਲ ਸੁਣ ਕੇ ਮੈਨੂੰ ਬਹੁਤ ਗੁੱਸਾ ਆਇਆ। ਜਦੋਂ ਅਸੀਂ ਘਰ ਵਾਪਸ ਆ ਗਏ ਤਾਂ ਮੈਂ ਸੁਹਾਨੀ ਨੂੰ ਕਿਹਾ, ਤੇਰੀ ਸਹੇਲੀ ਬੜੀ ਬਦਤਮੀਜ਼ ਆ। ਉਹ ਡਰੈਸਿੰਗ ਟੇਬਲ ਦੇ ਸਾਹਮਣੇ ਖੜ੍ਹੀ ਆਪਣੀ ਜੁਐਲਰੀ ਉਤਾਰ ਰਹੀ ਸੀ। ਕਹਿਣ ਲੱਗੀ, ਕੀ ਬਦਤਮੀਜ਼ੀ ਕੀਤੀ ਆ ਉਸਨੇ? ਮੈਂ ਕਿਹਾ ਕਿ ਉਹ ਮੇਰੇ ਵਿੱਚ ਕਮੀਆਂ ਗਿਣ ਰਹੀ ਸੀ ਤੇ ਤੂੰ ਚੁੱਪ ਕਰਕੇ ਖੜ੍ਹੀ ਰਹੀ। ਕਹਿਣ ਲੱਗੀ, ਤਾਂ ਗਲਤ ਕੀ ਕਿਹਾ? ਤੂੰ ਆਪਣਾ ਰੰਗ ਦੇਖਿਆ? ਮੈਂ ਪਾਰਟੀ ਵਿੱਚ ਜਾਂਦੀ ਹਾਂ ਤਾਂ ਸ਼ਰਮਿੰਦਾ ਹੋ ਕੇ ਰਹਿ ਜਾਂਦੀ ਹਾਂ। ਉਹ ਠੀਕ ਹੀ ਕਹਿ ਰਹੀ ਸੀ। ਮੇਰੇ ਨਾਲ ਤਾਂ ਕੋਈ ਵੀ ਖੂਬਸੂਰਤ ਨੌਜਵਾਨ ਵਿਆਹ ਕਰਵਾ ਸਕਦਾ ਸੀ, ਪਰ ਬੱਸ ਮੈਂ ਹੀ ਤੇਰੀ ਮੁਹੱਬਤ ਵਿੱਚ ਅੰਨ੍ਹੀ ਹੋ ਗਈ। ਮੈਂ ਤਾਂ ਸੁਹਾਨੀ ਦੀਆਂ ਗੱਲਾਂ ਸੁਣ ਕੇ ਹੈਰਾਨ ਹੋ ਗਿਆ। ਉਹ ਤਾਂ ਹੁਣ ਮੇਰੇ ਨਾਲ ਗੱਲ-ਗੱਲ 'ਤੇ ਲੜਨ ਲੱਗੀ, ਗੱਲ-ਗੱਲ 'ਤੇ ਮੈਨੂੰ ਮਿਹਣੇ ਮਾਰਦੀ, ਪਰ ਮੈਂ ਚੁੱਪ ਕਰਕੇ ਨਹੀਂ ਸੁਣ ਸਕਦਾ ਸੀ। ਉਹ ਮੇਰੇ ਨਾਲ ਸਿਰਫ਼ ਇਸ ਲਈ ਰਹਿੰਦੀ ਸੀ ਕਿ ਮੇਰੀ ਤਨਖਾਹ ਬਹੁਤ ਵਧੀਆ ਸੀ। ਬਹੁਤ ਜਲਦੀ ਹੀ ਕੰਪਨੀ ਦੇ ਵੱਲੋਂ ਮੈਨੂੰ ਗੱਡੀ ਮਿਲਣ ਵਾਲੀ ਸੀ। ਅਚਾਨਕ ਹੀ ਇੱਕ ਦਿਨ ਮੇਰੇ ਮੋਟਰਸਾਈਕਲ ਦਾ ਐਕਸੀਡੈਂਟ ਹੋ ਗਿਆ। ਬਹੁਤ ਬੁਰੇ ਤਰੀਕੇ ਨਾਲ ਮੇਰਾ ਮੋਟਰਸਾਈਕਲ ਸਾਹਮਣੇ ਆਉਂਦੇ ਟਰੱਕ ਨਾਲ ਟਕਰਾ ਗਿਆ ਤੇ ਟਾਇਰ ਮੇਰੀ ਲੱਤ ਤੋਂ ਹੋ ਕੇ ਗੁਜ਼ਰ ਗਿਆ। ਮੈਂ ਦਰਦ ਦੇ ਕਾਰਨ ਚੀਕਾਂ ਮਾਰ ਰਿਹਾ ਸੀ। ਮੇਰੇ ਤੋਂ ਦਰਦ ਬਰਦਾਸ਼ਤ ਨਹੀਂ ਹੋ ਰਿਹਾ ਸੀ ਤੇ ਮੈਂ ਕੁਝ ਹੀ ਸਮੇਂ ਬਾਅਦ ਬੇਹੋਸ਼ ਹੋ ਗਿਆ। ਜਦੋਂ ਹੋਸ਼ ਆਇਆ ਤਾਂ ਮੈਂ ਹਸਪਤਾਲ ਵਿੱਚ ਸੀ। ਡਾਕਟਰ ਨੇ ਮੇਰੀ ਅੱਧੀ ਲੱਤ ਕੱਟ ਦਿੱਤੀ। ਇਹ ਸਦਮਾ ਮੇਰੇ ਲਈ ਬਹੁਤ ਵੱਡਾ ਸੀ। ਸੁਹਾਨੀ ਹਸਪਤਾਲ ਵਿੱਚ ਹੀ ਸੀ। ਜਿੱਦਾਂ ਮੈਨੂੰ ਹੋਸ਼ ਵਿੱਚ ਦੇਖਿਆ ਤਾਂ ਮੇਰੇ ਕੋਲ ਆ ਗਈ। ਮੈਂ ਕਿਹਾ, ਮੇਰੇ ਮਾਤਾ-ਪਿਤਾ ਨੂੰ ਦੱਸ ਦੇ, ਮੈਂ ਉਹਨਾਂ ਨੂੰ ਮਿਲਣਾ ਚਾਹੁੰਦਾ ਹਾਂ। ਸੁਹਾਨੀ ਦੀ ਖਾਤਰ ਮੈਂ ਆਪਣੇ ਮਾਂ-ਪਿਓ ਨੂੰ ਨਾਰਾਜ਼ ਕਰਕੇ ਆਇਆ ਸੀ ਤੇ ਸੁਹਾਨੀ ਨਾਲ ਵਿਆਹ ਕਰਨ ਤੋਂ ਬਾਅਦ ਮੈਂ ਵਾਪਸ ਮੁੜ ਕੇ ਆਪਣੇ ਮਾਤਾ-ਪਿਤਾ ਦੀ ਖ਼ਬਰ ਨਹੀਂ ਲਈ ਸੀ।
ਸੁਹਾਨੀ ਕਹਿਣ ਲੱਗੀ, ਮੈਂ ਵੀ ਇਹੀ ਚਾਹੁੰਦੀ ਹਾਂ ਕਿ ਤੂੰ ਆਪਣੇ ਮਾਂ-ਬਾਪ ਨੂੰ ਇਹ ਖ਼ਬਰ ਦੱਸ ਦੇ ਤੇ ਉਹਨਾਂ ਦੇ ਨਾਲ ਹੀ ਚਲਿਆ ਜਾ, ਕਿਉਂਕਿ ਮੈਂ ਤੇਰੇ ਨਾਲ ਹੁਣ ਜ਼ਿੰਦਗੀ ਨਹੀਂ ਗੁਜ਼ਾਰ ਸਕਦੀ। ਕਾਲਾ ਤਾਂ ਤੂੰ ਪਹਿਲਾਂ ਹੀ ਸੀ ਤੇ ਹੁਣ ਤਾਂ ਲੰਗੜਾ ਵੀ ਹੋ ਚੁੱਕਿਆ, ਇੱਕ ਲੱਤ ਤੂੰ ਆਪਣੀ ਐਕਸੀਡੈਂਟ 'ਚ ਖੋ ਚੁੱਕਿਆ। ਉਸ ਦੀ ਗੱਲ ਸੁਣ ਕੇ ਮੈਂ ਕਿਹਾ, ਸੁਹਾਨੀ, ਮੈਨੂੰ ਇਸ ਸਮੇਂ ਤੇਰੀ ਲੋੜ ਆ। ਬਹੁਤ ਜਲਦੀ ਮੈਂ ਆਪਣਾ ਇਲਾਜ ਕਰਵਾ ਲਵਾਂਗਾ, ਮੇਰੀ ਕੰਪਨੀ ਪੈਸਾ ਦੇਵੇਗੀ। ਕਹਿਣ ਲੱਗੀ, ਕਿਹੜੀ ਕੰਪਨੀ? ਬੌਸ ਨੇ ਜਦੋਂ ਵੀ ਤੇਰੇ ਐਕਸੀਡੈਂਟ ਦੀ ਖ਼ਬਰ ਸੁਣੀ ਕਿ ਤੂੰ ਅਪਾਹਿਜ ਹੋ ਗਿਆ, ਉਹਨਾਂ ਨੇ ਤਾਂ ਤੇਰੀ ਜਗ੍ਹਾ ਤੇ ਕਿਸੇ ਹੋਰ ਨੂੰ ਰੱਖ ਲਿਆ। ਖੈਰ, ਉਹ ਮੇਰਾ ਫੋਨ ਮੇਰੇ ਹੱਥ ਵਿੱਚ ਦੇ ਕੇ ਕਹਿਣ ਲੱਗੀ, ਜਿੰਨੀ ਜਲਦੀ ਹੋ ਸਕੇ ਤੂੰ ਮੈਨੂੰ ਤਲਾਕ ਦੇ ਦੇ। ਇਹ ਕਹਿ ਕੇ ਉਹ ਉੱਥੋਂ ਜਾ ਚੁੱਕੀ ਸੀ ਤੇ ਮੈਂ ਹੱਕਾ-ਬੱਕਾ ਉਸ ਦੀ ਸ਼ਕਲ ਦੇਖਦਾ ਰਹਿ ਗਿਆ। ਕੁਝ ਸਮਾਂ ਤਾਂ ਮੈਨੂੰ ਆਪਣੇ ਕੰਨਾਂ ਤੇ ਯਕੀਨ ਨਹੀਂ ਆਇਆ ਕਿ ਪਤਨੀ ਅਜਿਹੀ ਵੀ ਹੁੰਦੀ ਆ। ਮੈਂ ਬਹੁਤ ਪਰੇਸ਼ਾਨ ਹੋ ਗਿਆ। ਇਸੇ ਟੈਨਸ਼ਨ ਵਿੱਚ ਸੁੱਕ ਵੀ ਗਿਆ। ਮੈਂ ਆਪਣੇ ਘਰ ਵਾਲਿਆਂ ਨੂੰ ਫੋਨ ਕੀਤਾ ਤਾਂ ਮੇਰੇ ਮੰਮੀ ਪਾਪਾ, ਭੈਣ ਭਰਾ ਸਾਰੇ ਤੜਫਦੇ ਹੋਏ ਮੇਰੇ ਕੋਲ ਪਹੁੰਚੇ। ਇੱਥੋਂ ਤੱਕ ਕਿ ਨੀਲਮ ਵੀ। ਉਸ ਨੂੰ ਆਪਣੇ ਸਾਹਮਣੇ ਦੇਖ ਕੇ ਮੈਂ ਹੈਰਾਨ ਹੋਇਆ। ਮੈਨੂੰ ਤਾਂ ਲੱਗਿਆ ਕਿ ਉਹ ਆਪਣੇ ਘਰ ਵਾਪਸ ਜਾ ਚੁੱਕੀ ਹੋਵੇਗੀ, ਪਰ ਉਹ ਮੇਰੇ ਘਰ ਵਾਲਿਆਂ ਦੇ ਨਾਲ ਹੀ ਰਹਿ ਰਹੀ ਸੀ। ਮੈਨੂੰ ਦੇਖ ਕੇ ਉਸ ਦੀਆਂ ਅੱਖਾਂ 'ਚ ਹੰਝੂ ਆਏ। ਇਹ ਮੇਰੇ ਲਈ ਹੈਰਾਨ ਕਰ ਦੇਣ ਵਾਲੀ ਗੱਲ ਸੀ। ਮੇਰੇ ਮਾਂ-ਪਿਓ ਮੇਰੇ ਗਲ ਲੱਗ ਕੇ ਰੋ ਰਹੇ ਸੀ। ਮੇਰੇ ਪਾਪਾ ਨੇ ਮੇਰੇ ਕੋਲ ਬੈਠ ਕੇ ਕਿਹਾ ਕਿ ਕਿਸੇ ਚੀਜ਼ ਦੀ ਚਿੰਤਾ ਨਾ ਕਰ। ਮੇਰੇ ਮਾਂ-ਪਿਓ ਮੈਨੂੰ ਘਰ ਲੈ ਗਏ। ਨੀਲਮ ਹੁਣ ਮੇਰਾ ਬਹੁਤ ਖਿਆਲ ਰੱਖਦੀ। ਮੈਂ ਹੈਰਾਨ ਸੀ ਕਿ ਇਹ ਸਭ ਕੁਝ ਕਿਉਂ ਕਰ ਰਹੀ ਆ। ਮੈਂ ਤਾਂ ਉਸ ਨੂੰ ਕਦੇ ਵੀ ਕੋਈ ਖੁਸ਼ੀ ਨਹੀਂ ਦਿੱਤੀ ਸੀ। ਹਮੇਸ਼ਾ ਉਸ ਨੂੰ ਮੋਟੇ ਢੋਲ ਕਹਿ ਕੇ ਬੁਲਾਉਂਦਾ ਸੀ, ਉਸ ਨੂੰ ਮਿਹਣੇ ਮਾਰਦਾ ਸੀ। ਜਦੋਂ ਉਹ ਆਪਣੀ ਜੌਬ ਤੇ ਹੁੰਦੀ ਤਾਂ ਮੇਰੀ ਮਾਂ ਤੇ ਮੇਰੀ ਭੈਣ ਮੈਨੂੰ ਸੰਭਾਲਦੀਆਂ ਸੀ। ਮੇਰੇ ਪਾਪਾ ਵੀ ਮੇਰਾ ਬਹੁਤ ਖਿਆਲ ਰੱਖਦੇ। ਮੈਂ ਤਾਂ ਉਹਨਾਂ ਦੇ ਸਾਹਮਣੇ ਨਜ਼ਰ ਉਠਾਉਣ ਦੇ ਕਾਬਲ ਨਹੀਂ ਰਿਹਾ। ਹੱਥ ਜੋੜ ਕੇ ਉਹਨਾਂ ਤੋਂ ਮਾਫ਼ੀ ਵੀ ਮੰਗ ਲਈ। ਉਹ ਕਹਿਣ ਲੱਗੇ, ਅਸੀਂ ਤੇਰੇ ਲਈ ਜੋ ਕੁੜੀ ਪਸੰਦ ਕੀਤੀ ਉਹ ਬਹੁਤ ਵਧੀਆ ਕੁੜੀ ਸੀ, ਪਰ ਤੂੰ ਦਿਖਾਵੇ ਦੀ ਖੂਬਸੂਰਤੀ ਨੂੰ ਪਸੰਦ ਕੀਤਾ। ਜੋ ਕੁਝ ਤੂੰ ਨੀਲਮ ਨਾਲ ਕੀਤਾ, ਕੋਈ ਹੋਰ ਹੁੰਦੀ ਤਾਂ ਇਹ ਘਰ ਛੱਡ ਕੇ ਚਲੀ ਜਾਂਦੀ। ਤੇਰੇ ਜਾਣ ਤੋਂ ਬਾਅਦ ਤੇਰੇ ਪਾਪਾ ਦੀ ਤਬੀਅਤ ਕਿੰਨੀ ਖਰਾਬ ਹੋ ਗਈ ਸੀ। ਘਰ ਵਿੱਚ ਤੰਗੀ ਵੀ ਆ ਗਈ ਸੀ। ਸਾਰਾ ਖਰਚਾ ਨੀਲਮ ਨੇ ਹੀ ਚੁੱਕਿਆ ਸੀ ਤੇ ਤੇਰੇ ਪਾਪਾ ਦੀ ਬਹੁਤ ਸੇਵਾ ਕੀਤੀ। ਇਹ ਸੁਣ ਕੇ ਮੈਂ ਬਹੁਤ ਸ਼ਰਮਿੰਦਾ ਹੋ ਗਿਆ। ਮੈਂ ਉਸ ਨਾਲ ਬਹੁਤ ਗਲਤ ਕੀਤਾ ਸੀ। ਉਹ ਜਿੱਦਾਂ ਦੀ ਵੀ ਸੀ, ਪਰ ਉਸ ਨੇ ਵੀ ਮੇਰੇ ਲਈ ਆਪਣੇ ਸੁਪਨੇ ਸਜਾਏ ਹੋਣਗੇ, ਪਰ ਮੈਂ ਉਸ ਦੇ ਸਾਰੇ ਸੁਪਨਿਆਂ ਨੂੰ ਤੋੜ ਕੇ ਰੱਖ ਦਿੱਤਾ। ਜਦੋਂ ਉਹ ਆਫਿਸ ਤੋਂ ਆਈ ਤਾਂ ਮੇਰੇ ਲਈ ਖਾਣਾ ਬਣਾ ਕੇ ਮੇਰੇ ਕੋਲ ਲੈ ਆਈ, ਮੇਰੇ ਸਾਹਮਣੇ ਰੱਖ ਦਿੱਤਾ। ਕਹਿਣ ਲੱਗੀ, ਤੁਸੀਂ ਖਾਣਾ ਖਾ ਲਵੋ ਤਾਂ ਫਿਰ ਮੈਂ ਤੁਹਾਨੂੰ ਨਹਾ ਦੇਵਾਂਗੀ। ਮੈਂ ਖਾਣੇ ਦੀ ਪਲੇਟ ਸਾਈਡ ਤੇ ਰੱਖੀ ਤੇ ਨੀਲਮ ਦਾ ਹੱਥ ਫੜ ਲਿਆ। ਇਹ ਦੇਖ ਕੇ ਉਹ ਮੈਨੂੰ ਘੂਰ-ਘੂਰ ਕੇ ਦੇਖਣ ਲੱਗੀ। ਮੈਂ ਕਿਹਾ, ਨੀਲਮ, ਮੈਨੂੰ ਮਾਫ਼ ਕਰ ਦੇ, ਮੈਂ ਤੇਰੀ ਕਦਰ ਨਹੀਂ ਕੀਤੀ। ਉਸ ਨੇ ਆਪਣਾ ਹੱਥ ਛੁਡਾ ਲਿਆ। ਕਹਿਣ ਲੱਗੀ, ਇਹ ਗੱਲਾਂ ਦਾ ਸਮਾਂ ਨਹੀਂ ਆ। 2 ਮਹੀਨੇ ਵਿੱਚ ਹੀ ਨੀਲਮ ਨੇ ਇੰਨੇ ਪੈਸਿਆਂ ਦਾ ਇੰਤਜ਼ਾਮ ਕਰ ਲਿਆ ਕਿ ਮੇਰਾ ਆਪਰੇਸ਼ਨ ਹੋ ਜਾਂਦਾ ਤੇ ਇੱਕ ਨਕਲੀ ਲੱਤ ਲੱਗ ਜਾਂਦੀ। ਇੱਦਾਂ ਹੀ ਹੋਇਆ। ਨੀਲਮ ਦੇ ਇੰਤਜ਼ਾਮ ਕੀਤੇ ਹੋਏ ਪੈਸਿਆਂ ਨਾਲ ਮੇਰਾ ਆਪਰੇਸ਼ਨ ਹੋਇਆ।
ਨਕਲੀ ਲੱਤ ਵੀ ਲੱਗ ਚੁੱਕੀ ਸੀ। ਗੱਲ ਏਦਾਂ ਸੀ ਕਿ ਮੈਂ ਲੰਗੜਾ ਕੇ ਤੁਰ ਸਕਦਾ ਸੀ। ਨੌਕਰੀ ਵੀ ਦੁਬਾਰਾ ਕਰਨ ਲੱਗਾ ਸੀ। ਮੈਂ ਤਾਂ ਉਸ ਦਾ ਜਿੰਨਾ ਵੀ ਧੰਨਵਾਦ ਕਰਦਾ, ਓਨਾ ਹੀ ਘੱਟ ਸੀ। ਮੈਂ ਚਾਹੁੰਦਾ ਸੀ ਕਿ ਹੁਣ ਉਸ ਨੂੰ ਉਹ ਮੁਹੱਬਤ ਦੇਵਾਂ ਜਿਸ ਦੀ ਉਹ ਹੱਕਦਾਰ ਹੈ। ਪਰ ਜਦੋਂ ਵੀ ਮੈਂ ਉਸ ਦੇ ਕਰੀਬ ਜਾਣ ਦੀ ਕੋਸ਼ਿਸ਼ ਕਰਦਾ ਤਾਂ ਉਹ ਮੇਰੇ ਤੋਂ ਦੂਰ ਜਾਂਦੀ। ਇੱਕ ਵਾਰ ਮੈਂ ਉਸ ਦਾ ਹੱਥ ਫੜ ਲਿਆ। ਮੈਂ ਕਿਹਾ, ਮੇਰੇ ਕੋਲ ਬੈਠ, ਪਰ ਉਹ ਮੇਰੇ ਕੋਲ ਨਾ ਬੈਠੀ। ਮੇਰੀ ਸੇਵਾ ਕਰਦੀ, ਮੇਰੇ ਲਈ ਖਾਣਾ ਲਿਆਉਂਦੀ, ਮੇਰੇ ਸਾਰੇ ਕੰਮ ਕਰਦੀ, ਪਰ ਮੇਰੇ ਨਾਲ ਦੋ ਪਿਆਰ ਦੇ ਬੋਲ ਨਾ ਬੋਲਦੀ। ਮੈਂ ਕਿਹਾ, ਹੁਣ ਤੈਨੂੰ ਕੀ ਪ੍ਰੋਬਲਮ ਆ? ਮੈਂ ਤੈਨੂੰ ਅਪਣਾਉਣਾ ਚਾਹੁੰਦਾ ਹਾਂ, ਤੈਨੂੰ ਹਰ ਖੁਸ਼ੀ ਦੇਣਾ ਚਾਹੁੰਦਾ ਹਾਂ। ਉਹ ਕਹਿਣ ਲੱਗੀ, ਹੁਣ ਮੇਰੇ ਪਾਪਾ ਦੀ ਤਬੀਅਤ ਬਹੁਤ ਵਧੀਆ, ਹੁਣ ਤੁਸੀਂ ਮੈਨੂੰ ਤਲਾਕ ਦੇ ਸਕਦੇ ਹੋ। ਇਹੀ ਸੁਣਿਆ ਸੀ ਕਿ ਮੇਰੇ ਹੋਸ਼ ਉੱਡ ਗਏ। ਮੈਂ ਕਿਹਾ, ਇਹ ਤੂੰ ਕੀ ਕਹਿ ਰਹੀ ਆਂ? ਮੈਂ ਤੈਨੂੰ ਤਲਾਕ ਕਿਉਂ ਦੇਵਾਂਗਾ? ਤੂੰ ਮੇਰਾ ਬਹੁਤ ਸਾਥ ਦਿੱਤਾ। ਕਹਿਣ ਲੱਗੀ, ਮੈਂ ਆਪਣੀ ਆਦਤ ਤੋਂ ਮਜਬੂਰ ਹੋ ਕੇ ਕਰ ਦਿੱਤਾ। ਕਿਸੇ ਨੂੰ ਆਪਣੇ ਸਾਹਮਣੇ ਤਕਲੀਫ ਵਿੱਚ ਮੈਂ ਨਹੀਂ ਦੇਖ ਸਕਦੀ। ਆਪਣੇ ਪਾਪਾ ਨੂੰ ਵੀ ਨਹੀਂ ਦੇਖ ਸਕੀ ਤੇ ਨਾ ਹੀ ਤੁਹਾਨੂੰ ਦੇਖ ਸਕੀ। ਮੈਂ ਇੱਥੇ ਸਿਰਫ ਇਸ ਲਈ ਸੀ ਕਿਉਂਕਿ ਮੇਰੇ ਪਾਪਾ ਇੰਨਾ ਵੱਡਾ ਸਦਮਾ ਸਹਿ ਨਹੀਂ ਸਕਦੇ। ਮੈਂ ਆਪਣੇ ਘਰ ਵਿੱਚ ਕਿਸੇ ਨਾਲ ਇਸ ਗੱਲ ਦੀ ਚਰਚਾ ਨਹੀਂ ਕੀਤੀ ਸੀ ਤੁਸੀਂ ਦੂਜਾ ਵਿਆਹ ਕਰ ਲਿਆ। ਆਪਣੇ ਸਹੁਰੇ ਵੀ ਚੁੱਪ ਕਰਕੇ ਸਮਾਂ ਗੁਜ਼ਾਰਦੀ ਰਹੀ, ਪਰ ਹੁਣ ਜਦੋਂ ਮੈਨੂੰ ਵਾਪਸ ਜਾਣਾ ਹੈ, ਤੁਸੀਂ ਵੀ ਠੀਕ ਹੋ ਗਏ ਤੇ ਤੁਹਾਡੀ ਨੌਕਰੀ ਵੀ ਲੱਗ ਚੁੱਕੀ ਆ, ਕੋਈ ਵੀ ਖੂਬਸੂਰਤ ਕੁੜੀ ਤੁਹਾਡੇ ਨਾਲ ਵਿਆਹ ਵਾਸਤੇ ਤਿਆਰ ਹੋ ਜਾਵੇਗੀ। ਉਂਝ ਵੀ ਮੇਰੇ ਵਰਗੀ ਢੋਲ ਵਰਗੀ ਕੁੜੀ ਤੁਹਾਡੇ ਨਾਲ ਚੰਗੀ ਨਹੀਂ ਲੱਗਦੀ। ਮੈਂ ਉਸ ਦਾ ਹੱਥ ਦੁਬਾਰਾ ਫੜ ਲਿਆ, ਫਿਰ ਇਸ ਵਾਰ ਬਹੁਤ ਮਜ਼ਬੂਤੀ ਨਾਲ ਫੜਿਆ। ਮੈਂ ਕਿਹਾ, ਮੈਂ ਕਿਹੜਾ ਖੂਬਸੂਰਤ ਆਂ? ਮੇਰਾ ਰੰਗ ਵੀ ਸਾਂਵਲਾ, ਮੈਨੂੰ ਕੋਈ ਵੀ ਕੁੜੀ ਤੇਰੇ ਇਲਾਵਾ ਨਹੀਂ ਅਪਣਾ ਸਕਦੀ। ਸੁਹਾਣੀ ਦੀਆਂ ਗੱਲਾਂ ਮੈਨੂੰ ਯਾਦ ਆਉਣ ਲੱਗੀਆਂ, ਕਿਸ ਤਰ੍ਹਾਂ ਉਹ ਮੇਰਾ ਮਜ਼ਾਕ ਉਡਾਉਂਦੀ ਸੀ। ਮੈਂ ਭੁੱਲ ਗਿਆ ਸੀ ਕਿ ਮੇਰੇ ਅੰਦਰ ਵੀ ਕਮੀ ਆ। ਸਾਰੀਆਂ ਕਮੀਆਂ ਮੈਨੂੰ ਨੀਲਮ ਵਿੱਚ ਹੀ ਦਿਖਾਈ ਦਿੰਦੀਆਂ ਸੀ। ਉਸ ਦਾ ਮੋਟਾਪਾ ਨਜ਼ਰ ਆਉਂਦਾ ਸੀ, ਉਸ ਦਾ ਇੰਨਾ ਸੋਹਣਾ ਦਿਲ ਮੈਨੂੰ ਦਿਖਾਈ ਨਹੀਂ ਦਿੱਤਾ। ਪਰ ਮੈਨੂੰ ਇਹ ਉਦੋਂ ਪਤਾ ਲੱਗਿਆ ਜਦੋਂ ਮੇਰਾ ਵਿਆਹ ਸੁਹਾਣੀ ਨਾਲ ਹੋਇਆ ਤੇ ਬਹੁਤ ਜਲਦੀ ਸੁਹਾਣੀ ਮੇਰੇ ਤੋਂ ਅੱਕ ਗਈ। ਪਰ ਨੀਲਮ ਨੇ ਕਦੇ ਮੈਨੂੰ ਮੁੜ ਕੇ ਜਵਾਬ ਨਹੀਂ ਦਿੱਤਾ ਸੀ। ਮੇਰੀਆਂ ਅੱਖਾਂ ਵਿੱਚ ਹੰਝੂ ਆ ਰਹੇ ਸੀ, ਨੀਲਮ ਦੀਆਂ ਅੱਖਾਂ ਵਿੱਚ ਵੀ ਹੰਝੂ ਸੀ। ਮੈਂ ਕਿਹਾ, ਮੈਨੂੰ ਮਾਫ਼ ਨਹੀਂ ਕਰ ਸਕਦੀ? ਬੇਸ਼ੱਕ ਮੇਰੀ ਗਲਤੀ ਬਹੁਤ ਵੱਡੀ ਆ, ਪਰ ਜੋ ਸਜ਼ਾ ਤੂੰ ਮੈਨੂੰ ਦੇਣਾ ਚਾਹਵੇਂ ਉਹ ਦੇ ਸਕਦੀ ਆਂ। ਮੈਂ ਉਸ ਦੇ ਸਾਹਮਣੇ ਹੱਥ ਜੋੜ ਦਿੱਤੇ ਤੇ ਕਿਹਾ, ਮੈਨੂੰ ਮਾਫ਼ ਕਰ ਦੇ। ਮੇਰਾ ਇਹ ਕਹਿਣਾ ਸੀ ਉਸ ਨੇ ਮੇਰੇ ਦੋਵੇਂ ਹੱਥ ਫੜ ਲਏ। ਕਹਿਣ ਲੱਗੀ, ਮੈਨੂੰ ਸ਼ਰਮਿੰਦਾ ਨਾ ਕਰੋ। ਇਹ ਕਹਿ ਕੇ ਮੈਂ ਨੀਲਮ ਨੂੰ ਆਪਣੇ ਬਾਹਾਂ 'ਚ ਲੈ ਲਿਆ ਤੇ ਅੱਜ ਵਿਆਹ ਦੇ 1.5 ਸਾਲ ਬਾਅਦ ਨੀਲਮ ਨੂੰ ਮੈਂ ਉਸ ਦੇ ਹੱਕ ਦਾ ਪਿਆਰ ਦਿੱਤਾ। ਮੇਰੇ ਵਿਆਹ ਨੂੰ 5 ਸਾਲ ਹੋ ਚੁੱਕੇ ਹਨ, ਪਰ ਮੈਨੂੰ ਸਾਰੀ ਦੁਨੀਆ ਦੀਆਂ ਕੁੜੀਆਂ ਤੋਂ ਜ਼ਿਆਦਾ ਖੂਬਸੂਰਤ ਨੀਲਮ ਲੱਗਦੀ ਆ, ਕਿਉਂਕਿ ਉਸ ਦਾ ਦਿਲ ਬਹੁਤ ਖੂਬਸੂਰਤ ਆ। ਰੱਬ ਨੇ ਮੈਨੂੰ ਦੋ ਮੁੰਡੇ ਦਿੱਤੇ ਹਨ। ਕਿਸੇ ਦੀ ਖੂਬਸੂਰਤੀ ਨਾ ਦੇਖੋ, ਉਸ ਦਾ ਰੰਗ ਮੋਟਾਪੇ ਨੂੰ ਦੇਖਣ ਦੀ ਬਜਾਏ ਉਸ ਦੀ ਖੂਬਸੂਰਤ ਪਰਵਰਿਸ਼ ਤੇ ਉਸ ਦੇ ਸੰਸਕਾਰਾਂ ਨੂੰ ਦੇਖੋ, ਤਾਂ ਜੋ ਤੁਹਾਡਾ ਘਰ ਸਵਰਗ ਬਣ ਜਾਵੇ, ਜਿੱਦਾਂ ਕਿ ਮੇਰਾ ਬਣ ਗਿਆ। ਸੋ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਜੇ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ।